ਇਸ ਕੰਮ ਵਾਸਤੇ ਪੈਸਾ ਨਹੀਂ ਬਾਈ, ਜਿਗਰਾ ਚਾਹੀਦਾ ਇਹਨਾਂ ਨੂੰ ਚਲਾਉਣ ਵਾਸਤੇ ਤੇ ਤੋੜਨ ਵਾਸਤੇ ਹੈ।
ਦੋਨੇ ਜੀ। ਠੀਕ ਹੈ।
ਹੁਣ ਤੇਈ ਮਾਡਲ ਆ ਤੁਹਾਡੇ ਸਾਹਮਣੇ, ਮੈਨੂੰ ਲੱਗਦਾ।
ਯਾਰ ਨਵਾਂ ਨਵੇਂ ਟਰੈਕਟਰ ਨੂੰ ਚਾਬੀ ਲਾਉਣ ਨੂੰ ਜੀ ਨਹੀਂ ਕਰਦਾ ਜੇ ਅਸਲ ਗੱਲ ਦੱਸੀਏ ਤੇ ਤੂੰ ਤੇਈ ਮਾਡਲ ਮੰਨ ਲਓ ਸਾਰਾ ਕੁਝ ਕੀਤਾ ਤੂੰ ਇਹਦੇ ਉੱਤੇ ਮੋਡੀਫਿਕੇਸ਼ਨ ਕੀਤੀ, ਤੂੰ ਚੇਂਜਰ ਗੇਅਰ ਤੋਂ ਵੀ ਸਿੰਪਲ ਗੇਅਰ ਕੀਤਾ।
ਹਾਂ ਹਾਂ ਬਾਈ, ਹਾਂ ਹਾਂ ਹਾਂਜੀ ਬਾਈ, ਆਪਾਂ ਗੇਅਰ ਚੇਂਜ ਕੀਤਾ ਇਹਦਾ, ਹੁਣ ਚੇਂਜਰ ਗੇਅਰ ਕੱਢਤਾ।
ਠੀਕ ਹੈ।
ਦੇਖੋ ਫੁੱਲ ਮੋਡੀਫਿਕੇਸ਼ਨ ਕੀਤੀ ਇਹਦੀ, ਜਿੰਨੀ ਮਤਲਬ ਕਿ ਹੌਲੀ ਹੌਲੀ ਨੌਲੇਜ ਆਈ ਜਾਂਦੀ ਹੈ।
ਹੂੰ ਹਾਂ ਹਾਂ
ਤੁਹਾਨੂੰ ਦੱਸਿਆ ਕਿ ਆਪਾਂ ਹਾਰ ਕੇ ਨਹੀਂ ਆਏ, ਸਿੱਖ ਕੇ ਆਏ ਹਾਂ ਹਮੇਸ਼ਾ ਹੀ।
ਹਾਂ, ਸਿੱਖ ਕੇ ਆਏ ਆ ਵੀ।
ਆਪਾਂ ਹਾਰ ਕੇ ਵੀ ਖੁਸ਼ ਰਹੇ ਆ ਤੇ ਜਿੱਤ ਕੇ ਤਾਂ ਖੁਸ਼ ਰਹਿੰਦੇ ਹੀ ਬੰਦਾ।
ਹਾਂ ਹਾਂ ਹਾਂ
ਹਾਂ, ਆਪਾਂ ਨੂੰ ਕੋਈ
ਸਾਡਾ ਨਾ ਟਰਾਲੀ 'ਚ ਵੀ ਨੰਬਰ ਪਾਵੇ, ਨਾ ਪਾਵੇ ਟੋਚਨਾ 'ਚ, ਪਰ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਪਾਵਾਂਗੇ ਨੰਬਰ
ਹਾਂ, ਅੱਛਾ
ਹਾਂ
ਠੀਕ ਹੈ,
ਹੁਣ।
ਚਲਾਵਾਂਗੇ ਬਾਈ।
ਹਾਂ ਬਾਈ, ਹਾਂ,
ਜ਼ੋਰ ਲਾਵਾਂਗੇ।
ਹਾਂਜੀ ਹਾਂਜੀ ਬਾਈ,
ਸ਼ੌਂਕ ਨੂੰ ਆਪਾਂ ਨੂੰ ਜੱਥਾ ਦਾ ਕੋਈ ਨਹੀਂ।
ਅੱਛਾ, ਜੇ ਤੁਹਾਡਾ ਕੋਈ ਨਹੀਂ ਵਿਸ਼ਵਾਸ ਐ ਨਜ਼ਾਰੇ ਲਵਾਂਗੇ,
ਹਾਂ ਹਾਂ, ਨਜ਼ਾਰੇ ਲਵਾਂਗੇ।
ਹਾਂਜੀ ਹਾਂਜੀ ਬਾਈ, ਹਾਂਜੀ।
ਹਾਂ।
ਨਜ਼ਾਰੇ ਲਵਾਂਗੇ। ਠੀਕ ਹੈ। ਕੱਲੀ
ਹੁੰਦੇ ਨੇ ਸਾਰਾ ਇੱਕ ਜਾਣਾ ਘਰ ਚੋਂ ਬੇਕਾਰ ਨਿਕਲ ਜੇ, ਨਸ਼ੇ ਵਾਲਾ ਹੋਵੇ, ਸਾਰਾ ਘਰ ਘਰ ਬਰਬਾਦ ਕਰ ਦਿੰਦਾ।
ਸਾਰਾ ਘਰ।
ਇਹ ਜਿਹੜੀ ਗੇਮ ਹੈ, ਆਪਾਂ ਲੱਗਿਆ ਮਿਡਲ ਕਲਾਸ ਫੈਮਿਲੀ ਚੋਂ ਆਪਾਂ ਵੀ ਬਾਈ, ਤੇ ਜਿਹੜੀ ਗੇਮ ਹੈ ਇਹ ਮੈਨੂੰ ਲੱਗਦਾ।
ਹਾਂਜੀ ਹਾਂਜੀ। ਯਾਰ ਨਵਾਂ ਨਵੇਂ ਟਰੈਕਟਰ ਨੂੰ ਚਾਬੀ ਲਾਉਣ ਨੂੰ ਜੀ ਨਹੀਂ ਕਰਦਾ ਜੇ ਅਸਲ ਗੱਲ ਦੱਸੀਏ ਤੇ ਤੂੰ ਤੇਈ ਮਾਡਲ ਮੰਨ ਲਓ ਸਾਰਾ ਕੁਝ ਕੀਤਾ ਤੂੰ ਇਹਦੇ ਉੱਤੇ ਮੋਡੀਫਿਕੇਸ਼ਨ ਕੀਤੀ, ਤੂੰ ਚੇਂਜਰ ਗੇਅਰ ਤੋਂ ਵੀ ਸਿੰਪਲ ਗੇਅਰ ਕੀਤਾ।
ਹਾਂ ਹਾਂ ਬਾਈ, ਹਾਂ ਹਾਂ ਹਾਂਜੀ ਬਾਈ, ਆਪਾਂ ਗੇਅਰ ਚੇਂਜ
ਅੱਗੇ ਗੇਅਰ ਕਿਹੜੇ ਚ ਸੀ, ਕਿਹੜੇ ਗੇਅਰ ਚ ਠਾਇਆ ਸੀ?
ਦੂਜੇ ਗੇਅਰ 'ਚ, ਦੂਜੇ ਗੇਅਰ।
ਦੂਜੇ ਗੇਅਰ ਚ। ਠੀਕ ਹੈ। ਆਪਣੇ ਸਰਦੂਲਗੜ੍ਹ ਦੇ ਅੰਦਰ ਤੇ ਭੂੰਦੜ ਬਾਈਆਂ ਦਾ ਪਿੰਡ ਹੈ ਤੇ ਬਾਈਆਂ ਉਹਨਾਂ ਦਾ ਗਰੁੱਪ ਹੈ ਧਰਤੀ ਤੱਕ ਮਹਿਕਮਾ। ਠੀਕ ਹੈ ਜੀ, ਇਹ ਸਾਰੇ ਗਰੁੱਪ ਦੇ ਮੈਂਬਰ ਨੇ ਜਿੰਨੇ ਖੜੇ ਨੇ ਆਪਣੇ ਨਾਲ। ਤੇ ਅੱਜ ਆਪਾਂ ਗੱਲ ਕਰਾਂਗੇ ਸਾਰੇ ਟਰੈਕਟਰਾਂ ਬਾਰੇ ਜਿੰਨੇ ਬਾਈਆਂ ਦੇ ਚੱਲਦੇ ਸੀ ਮੇਲਿਆਂ ਦੇ ਉੱਤੇ, ਕਿੰਨੇ ਮੇਲੇ ਲਾਏ, ਕਿਵੇਂ ਲਾਏ ਹਨਾ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਸਾਰਾ ਕੁਝ ਦੱਸਾਂਗੇ। ਹੋਰ ਕੀ ਹਾਲ ਚਾਲ ਹੈ ਬਾਈ ਜੀ ਸਾਰਿਆਂ ਦਾ? ਪਹਿਲਾਂ ਤਾਂ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਨਾ ਵਲੌਗ ਦੇ ਵਿੱਚ ਅੱਜ ਦੇ। ਤੇ ਬਾਈ ਨਾਮ ਸਾਰਿਆਂ ਦਾ ਤੁਸੀਂ ਦੱਸੋ ਪਹਿਲਾਂ ਵੀ ਕੌਣ ਕੌਣ ਆਪਣੇ ਗਰੁੱਪ ਦੇ ਵਿੱਚ ਹੈ ਨਾ ਬੰਦੇ।
ਆਪਣੇ ਗਰੁੱਪ 'ਚ ਜੀ ਮੇਰਾ ਨਾਮ ਸਤਨਾਮ ਸਿੰਘ ਹੈ, ਹਨੀ ਹੋਰੀ, ਗੈਰੀ ਹੋਰੀ, ਇਹ ਸਾਰੇ ਆਪਣੇ ਦੋਸਤ ਹੀ ਹੈ ਵੀ ਬੱਗਾ ਹੋਇਆ, ਅਮਨ ਹੋਇਆ, ਸਾਰੇ ਮੁੰਡੇ ਆਪਣੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਇਹ ਸਾਰੇ ਆਪਣੇ ਗਰੁੱਪ 'ਚ ਹੀ ਕੰਮ ਕਰਦੇ ਆ ਨਾ, ਵੀ ਸਾਰੇ ਇਕੱਠੇ ਕੰਮ ਹੀ ਕਰਦੇ ਆ।
ਹਾਂ, ਸਾਰੇ ਆਪਣੇ ਗਰੁੱਪ 'ਚ ਹੀ ਕੰਮ ਕਰਦੇ। ਹਾਂਜੀ।
ਤੇ ਵੀਰੇ ਆਪਣੇ ਟਰੈਕਟਰ ਦੱਸੋ ਹੁਣ ਕਿਹੜੇ ਕਿਹੜੇ ਆ ਗਏ ਨਾ, ਟਰੈਕਟਰਾਂ ਬਾਰੇ ਦੱਸੋ ਸ਼ੁਰੂ ਤੋਂ ਦੱਸ ਦਿਓ ਵੀਰੇ, ਇਹਦੇ ਵਿੱਚ ਕੀ ਕੀ ਤੁਸੀਂ ਕਰਤਾ, ਕਿੰਨੇ ਕ ਮੇਲੇ ਲਾਤੇ ਹਨਾ, ਸਾਰਾ ਕੁਝ ਦੱਸ ਦਿਓ ਜੀ ਇਹਦੇ ਬਾਰੇ।
ਆਪਣਾ ਜੀ ਸੋਨਾ, ਇਹ ਆਪਣਾ ਸੋਨਾਲੀਕਾ ਜੀ ਸੱਤ ਸੌ ਪੰਜਾਹ, ਇਹਦੇ ਨਾਲ ਆਪਾਂ ਦਸ ਮੇਲੇ ਲਾਏ ਤਕਰੀਬਨ।
ਅੱਛਾ ਜੀ, ਦਸ ਕ ਮੇਲੇ ਲਾਤੇ ਆ ਇਸ ਟਰੈਕਟਰ ਨਾਲ।
ਹਾਂਜੀ, ਦਸ ਮੇਲੇ ਲਾਤੇ ਵੀ ਚਾਰ ਕੁ ਨੰਬਰ ਪਾਏ ਐ, ਛੇ ਨੰਬਰ ਨਹੀਂ ਪਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਹਿਲਾ ਮੇਲਾ ਆਪਾਂ ਕਿੱਥੇ ਲਾਇਆ ਸੀ ਵੀਰੇ?
ਪਹਿਲਾਂ ਮੈਂ ਮੇਲਾ ਲਾਇਆ ਸੀ ਫੱਤਾ ਮਾਲੋਕਾ ਜੀ।
ਠੀਕ ਹੈ ਜੀ, ਫੱਤਾ ਮਾਲੂਕਾ।
ਹਾਂਜੀ।
ਤੇ ਹੁਣ ਲਾਸਟ ਵਾਲਾ ਮੇਲਾ ਕਿੱਥੇ ਲਾ ਕੇ ਆਏ ਆ ਜੀ?
ਹੁਣ ਲਾ ਪਾਤੜਾਂ ਲਾਇਆ ਜੀ।
ਪਾਤੜਾਂ। ਠੀਕ ਹੈ ਜੀ।
ਹਾਂਜੀ।
ਤੇ ਮੇਲਾ ਵੀਰੇ ਕਿਹੜਾ ਕਿਹੜਾ ਮੰਨ ਲਓ ਕਿੰਨਾ ਕਿੰਨਾ ਨੰਬਰ ਕੋਈ ਹੈ ਯਾਦ ਕੇ?
ਤੇ ਅਸੀਂ ਦੂਜਾ ਨੰਬਰ ਤਾਂ ਪਾਇਆ ਸੀ ਪਿੰਡ ਖੜੌਲੀ ਜੀ, ਤੇ ਇੱਕ ਪਾਇਆ ਸੀਗਾ ਧਰਮਗੜ੍ਹ, ਧਰਮਗੜ੍ਹ ਪਾਇਆ ਸੀ ਤੀਜਾ ਨੰਬਰ, ਤੇ ਆ ਮਜਾਤੜੀ ਪਾਇਆ ਸੀ ਗਿਆਰ੍ਹਵਾਂ ਨੰਬਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਤੇ ਹੋਰ ਵੀਰੇ ਮੰਨ ਲਓ, ਠੀਕ ਹੈ ਜੀ। ਤੇ ਵੀਰੇ ਕਿਤੇ ਐ ਦਿੱਕਤ ਦਿੱਤੀ ਟਰੈਕਟਰ ਨੇ ਵੀ ਤੁਹਾਨੂੰ ਐ ਲੱਗਦਾ ਵੀ ਅੱਜ ਆਪਾਂ ਨੂੰ ਟਰੈਕਟਰ ਨੇ ਯਾਰ ਮਾਰ ਦੇਤੀ ਆ ਮੇਲੇ ਦੇ ਉੱਤੇ, ਜਾਂ ਖੜ ਗਿਆ ਹੋਵੇ ਟਰੈਕਟਰ?
ਖੜਿਆ ਤਾਂ ਨਹੀਂ ਅੱਜ ਤੱਕ ਜੀ, ਜਿੰਨੇ ਮੇਲੇ ਅਸੀਂ ਲਾਏ ਆ ਵੀ ਵਧੀਆ ਲਾਏ ਆ, ਵੀ ਖਿਲਾਰ ਨਹੀਂ ਮਾਰੀ ਕੋਈ ਵੀ। ਵੀ ਉਹ ਇੱਕ ਦੋ ਮੇਲਿਆਂ ਸਾਨੂੰ ਦਿੱਕਤ, ਜਿਵੇਂ ਇੱਕ ਮੇਲੇ ਸਾਡਾ ਨੰਬਰ ਪੈਣਾ ਸੀਗਾ, ਉੱਤੇ ਸਾਡੀ ਹੋਸ ਪਾਈਪ ਚਿਪ ਗਈ।
ਠੀਕ ਹੈ ਜੀ।
ਉਹਦਾ ਇਹ ਸਾਹ ਲੈਣ ਵਾਲੀ ਉਹਦੇ ਪਲਾਸਟਿਕ ਦੀ ਸੀਗੀ, ਇਹਦੇ ਵਿੱਚ ਲੋਹੇ ਦੀ ਨਹੀਂ ਹੈਗੀ ਸੀ, ਇਹ ਚਿਪ ਗਈ ਸੀ, ਬਸ ਉਹਦਾ ਕਰਕੇ ਰੁਕ ਗਿਆ, ਉਦੋਂ ਸਾਡਾ ਨੰਬਰ ਪੈਣਾ
ਕਿਹੜੀ ਚਿਪ ਗਈ ਸੀ ਵੀਰੇ? ਅੱਛਾ ਵੀਰੇ।
ਜਦੋਂ ਗਰਮ ਹੋ ਜਾਂਦਾ ਨਾ ਫਿਰ ਚਿਪ ਜਾਂਦੀ ਬਾਈ,
ਸੀਗਾ।
ਅੱਛਾ, ਜਦੋਂ ਗਰਮ, ਹਾਂ ਹਾਂ, ਠੀਕ ਹੈ,
ਅੱਗ ਕੱਢਦਾ ਜਦੋਂ ਇਹ ਪਿਘਲ ਜਾਂਦਾ ਬਾਈ। ਹੁਣ ਇਹ ਵਿੱਚ ਜੁਗਾੜ ਫਿਰ ਨਵਾਂ ਲਾਇਆ। ਹਰ ਵਾਰੀ ਮੇਲੇ ਤੇ ਮਤਲਬ ਕਿ ਕੁਛ ਨਾ ਕੁਛ ਸਿੱਖ ਕੇ ਆਉਣੇ ਆ, ਹਾਰ ਕੇ ਨਹੀਂ ਆਉਂਦੇ, ਤੇ ਹਰ ਵਾਰ ਸਿੱਖ ਕੇ ਆਉਣੇ ਕੁਛ ਨਾ ਕੁਛ ਨਵਾਂ।
ਠੀਕ ਹੈ ਜੀ। ਅੱਛਾ, ਠੀਕ ਹੈ। ਆਪਣਾ ਕੀ ਨਾਮ ਹੈ?
ਆਪਣਾ ਹਨੀ ਸਿੰਘ ਆ ਬਾਈ।
ਅੱਛਾ, ਆਪਣਾ ਟਰੈਕਟਰ ਚੱਲਦਾ ਹੈ ਨਾ?
ਹਾਂਜੀ ਬਾਈ।
ਕਿਹੜਾ ਆ ਰਿਹਾ, ਆਹ ਵਾਲਾ?
ਹਾਂਜੀ ਬਾਈ, ਆਹ ਵਾਲਾ।
ਠੀਕ ਹੈ। ਇਹਦੇ ਵਿੱਚ ਵੀਰੇ ਦੱਸ ਦਿਓ ਫਿਰ ਇਹਦੇ ਵਿੱਚ ਕੀ ਕੀ ਕਰਤਾ ਹੈ। ਤੁਸੀਂ ਵੀ ਇੰਨੇ ਬਰਾਬਰ ਹੀ ਮੇਲੇ ਲਾਏ ਕਿ ਕੋਈ ਅੱਗੇ ਪਿੱਛੇ ਲਾਏ ਵੀਰੇ?
ਹਾਂਜੀ ਹਾਂਜੀ ਬਾਈ। ਹਾਂ, ਇਹ ਪਹਿਲਾਂ ਆਪਾਂ ਮਤਲਬ ਲਾਉਣ ਲੱਗੇ ਸੀ ਆਪਣੀ ਸ- ਸਤਨਾਮ ਨਾਲ ਬਾਈ ਨਾਲ ਨਾਰਮਲੀ ਲਿਆ ਸੀ, ਤੇ ਅਸੀਂ ਮਤਲਬ ਕਿ ਸ਼ੌਂਕ ਹੁੰਦਾ ਸੀ ਇੱਕ ਛੋਟੇ ਹੁੰਦਿਆਂ ਨੂੰ ਕਿ ਆਪਾਂ ਗੇਮ ਲਾਉਣੀ ਹੈਗੀ ਹਨਾ, ਦੇਖਦੇ ਆਉਂਦੇ ਕਿ ਸ਼ੌਂਕ ਸੀਗਾ ਮੇਲੇ ਦੇਖਣ ਦਾ, ਟੋਚਨ ਮੁਕਾਬਲਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਹੌਲੀ ਹੌਲੀ ਜੁੜਦੇ ਜੁੜਦੇ ਬਾਈ ਮਤਲਬ ਕਿ ਕਰਦੇ ਕਰਾਉਂਦੇ ਅਸੀਂ ਅ, ਮਤਲਬ ਟਰੈਕਟਰ ਆ ਗਿਆ, ਛੋਟੇ ਤੋਂ ਵੱਡਾ ਹੋ ਗਿਆ ਤੇ ਸਾਡਾ ਸ਼ੌਂਕ ਪੂਰਾ ਹੋ ਗਿਆ, ਅਸੀਂ ਗੇਮ 'ਚ ਲੈ ਗਏ।
ਹੂੰ ਹੂੰ ਠੀਕ ਹੈ ਜੀ।
ਤੇ ਗੇਮ 'ਚ ਬਹੁਤ ਵਧੀਆ ਚੱਲੇ ਬਾਈ ਟਰੈਕਟਰ ਆਪਣੇ ਹੈਂ।
ਠੀਕ ਹੈ ਜੀ।
ਨੁਕਸਾਨ ਨੁਕਸਾਨ ਤਾਂ ਤੁਹਾਨੂੰ ਪਤਾ ਬਾਈ ਗੇਮ 'ਚ ਹੁਣ ਹੁੰਦੇ ਹੀ ਰਹਿੰਦੇ ਆ।
ਹਾਂ, ਨੁਕਸਾਨ ਤੋਂ ਗੱਲ ਹੈ ਵੀਰੇ, ਮੰਨ ਲਓ ਉਹ ਟਰੈਕਟਰ ਤੇ ਆਪਣੇ ਕਿੰਨੇ ਕੁ ਪੈਸੇ ਲੱਗੇ, ਕੋਈ ਹੈ ਅੰਦਾਜ਼ਾ ਪੈਸਿਆਂ ਦਾ?
ਹੈਂ।
ਮੰਨ ਲਓ ਕਿੰਨਾ ਕੁ ਪੈਸਾ ਲਾਤਾ ਹੋਣਾ ਉਹਦੇ ਉੱਤੇ?
ਜਣ ਤਾਜ਼ਾ ਦੱਸ ਦਈਏ ਫਿਰ ਲੋਕ ਮਖੌਲ ਕਰਦੇ ਆ ਜੀ ਵੀ ਇੰਨੇ ਪਹਿਲਾਂ,
ਉਹ ਤਾਂ ਵੀਰੇ ਚਲੋ ਇੱਕ ਹੈ ਨਾ, ਹਾਂ ਉਹ ਮੰਨਦੇ ਆਪਾਂ, ਜੇ ਆਪਾਂ ਕਹਿਤਾ ਵੀ ਇੰਨਾ ਲਾਤਾ ਸ਼ਾਇਦ ਉਹਨਾਂ ਨੂੰ ਯਕੀਨ ਵੀ ਨਹੀਂ ਹੋਣਾ ਵੀ ਇੰਨਾ ਲਾਤਾ ਹਨਾ।
ਹਾਂ ਵੀ ਤਿੰਨ ਸਾਢੇ ਤਿੰਨ ਲੱਖ ਰੁਪਈਆ ਆਪਾਂ ਇਹਦੇ ਉੱਤੇ ਲਾ ਤਾ ਜੀ।
ਤੇ ਅੱਛਾ, ਇਹਦੇ ਉੱਤੇ ਉੱਤੇ ਲਾਤਾ ਸਾਢੇ ਤਿੰਨ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਮੋਡੀਫਿਕੇਸ਼ਨ ਵੀਰੇ ਆਪਾਂ ਮੰਨ ਲਓ ਜਦੋਂ ਸ਼ੁਰੂ ਕੀਤਾ ਸੀ ਕੰਮ, ਕਿੱਥੋਂ ਕਿੱਥੋਂ ਕਰਵਾਈ ਸੀ ਜਾਂ ਆਪ ਕੀਤੀ ਸੀ ਜਾਂ?
ਪਹਿਲਾਂ ਅਸੀਂ ਨਾਰਮਲ ਖੇਤੀ ਦਾ ਕੰਮ ਹੀ ਲੈਂਦੇ ਹੁੰਦੇ ਸੀਗੇ ਜੀ। ਦੋ ਹਜ਼ਾਰ ਬਾਰਾਂ ਚ ਅਸੀਂ ਮੇਲਾ ਲਾਇਆ ਸੀ ਸਰੂਗੜ੍ਹ ਜੀ, ਬਸ ਉਦੋਂ ਤਾਂ ਊਂ ਘਰੋਂ ਲੈ ਗਏ ਜਿਵੇਂ ਜਿਹੇ ਜਿਹਾ ਸੀਗਾ, ਟੋਚਨ ਲਾਇਆ ਸੀ ਪਹਿਲੀ ਵਾਰ, ਤੇ ਬਸ ਆਪਣਾ ਉੱਥੇ ਨੰਬਰ ਨਹੀਂ ਪਿਆ, ਤੇ ਉਦੋਂ ਬਾਅਦ ਫਿਰ ਹਟ ਕੇ ਛੱਡਤਾ ਜੀ।
ਠੀਕ ਹੈ, ਠੀਕ ਹੈ ਜੀ। ਟੋਚਨ ਲਾਏ ਸੀ ਉਦੋਂ ਜੀ? ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਉਦੋਂ ਬਾਅਦ ਠੀਕ ਹੈ ਜੀ।
ਫਿਰ ਇਹ ਹਣੀ ਹੋਰਾਂ ਦਾ ਸਾਥ ਮਿਲ ਗਿਆ ਤੇ ਉਦੋਂ ਬਾਅਦ ਮੇਲਾ ਲਾਉਣ ਲੱਗੇ ਜੀ। ਅਸੀਂ ਮੋਡੀਫਿਕੇਸ਼ਨ ਕਰਾਇਆ ਸੀ ਪਹਿਲਾਂ ਇਹ ਜੀ ਐਸ ਵਾਲਾ ਤੋਂ, ਮੋਗੇ ਤੋਂ ਜੀ, ਉੱਥੋਂ ਟਰਬੋ ਲਵਾਈ ਸੀ।
ਠੀਕ ਹੈ, ਮੋਗੇ ਵਾਲੇ ਭਰਾ।
ਉਹ ਟਰਬੋ ਖੇਤੀ ਵਾਸਤੇ ਤਾਂ ਵਧੀਆ ਸੀ, ਪਰ ਮੇਲਾ ਨਹੀਂ ਲਾਉਂਦੀ ਸੀਗੀ।
ਠੀਕ। ਹੂੰ ਵੀ ਉਹਨਾਂ ਨੇ ਖੇਤੀ ਵਾਸਤੇ ਕਰਕੇ ਦਿੱਤਾ ਹੈ ਆਪਣਾ
ਹਾਂ ਖੇਤੀ।
ਹਾਂਜੀ, ਖੇਤੀ ਵਾਸਤੇ ਕਰਵਾਏ ਹੋਏ ਸੀ ਪਹਿਲਾਂ ਦੋਨੇ, ਇਹ ਵੀ ਆਪਣਾ ਵੀ ਕਰਵਾ ਕੇ ਲਿਆਏ ਸੀ, ਇਹ ਵੀ ਕਰਵਾ ਕੇ ਲਿਆਏ ਸੀ।
ਮੋਡੀਫਿਕੇਸ਼ਨ। ਠੀਕ ਹੈ ਜੀ, ਦੋਨੇ। ਠੀਕ ਹੈ, ਠੀਕ ਹੈ ਜੀ।
ਫੇਰ ਹੌਲੀ ਹੌਲੀ ਬਾਈ ਬਾਈ ਹੋਰਾਂ ਨਾਲ ਤੁਹਾਨੂੰ ਦੱਸਿਆ ਕਿ ਲਿਹਾਜ਼ ਪੈ ਗਈ, ਐਵੇਂ ਪਿਆਰ ਵੱਧ ਗਿਆ।
ਹਾਂ ਹਾਂ। ਤੁਸੀਂ ਬਈ ਇਸੇ ਪਿੰਡ ਦੇ ਜੀ ਕਿ ਥੋੜਾ?
ਅਸੀਂ ਆਪਣਾ ਸਰੂੜ ਆ ਬਾਈ, ਆਪਣੇ ਬਾਈ ਦਾ ਮਤਲਬ ਦੋ ਕੁ ਕਿਲੋਮੀਟਰ ਭੁੰਦੜ ਪੈਂਦਾ ਨਾਲ ਹੀ ਆ, ਘੱਗਰ ਦਰਿਆ ਦੇ ਨਾਲ।
ਅੱਛਾ, ਹਾਂ, ਭੂੰਦੜ ਆ ਗਿਆ ਇਹ ਤਾਂ। ਠੀਕ ਹੈ, ਠੀਕ ਹੈ। ਤੇ ਵੀਰੇ ਆਪਾਂ ਕਿੰਨੇ ਕੁ ਜਿਹੜਾ ਮੰਨ ਲਓ ਪੈਸੇ ਲਾਤੇ ਨਾ ਇਸ ਟਰੈਕਟਰ ਦੇ ਉੱਤੇ?
ਇਹ ਤੇ ਬਾਈ ਆਪਣਾ ਤੇਈ ਮਾਡਲ ਟਰੈਕਟਰ ਹੈ ਇਹ ਅੱਠ ਵਾਲਾ, ਤੇ ਇਹ ਤੇ ਆਪਾਂ ਲਾ ਹੀ ਦਿੱਤਾ ਵੀ ਦੋ ਢਾਈ ਲੱਖ ਵਾਂਗੂ ਲਾਤਾ ਬਾਈ।
ਠੀਕ ਹੈ। ਹਾਂਜੀ। ਦੋ ਢਾਈ ਲੱਖ ਮੰਨ ਲਓ।
ਹਾਂਜੀ, ਮਤਲਬ ਨਵੀਂ ਨਵੀਂ ਤੋਂ ਨਵੀਂ ਮੋਡੀਫਿਕੇਸ਼ਨ ਕਰਦੀ ਰਹਿੰਦੇ ਬਾਈ ਹੈ ਮਤਲਬ ਕਿ।
ਅੱਛਾ, ਇਹ ਵੀਰੇ ਮੈਂ ਚੇਂਜਰ ਗਿਆ ਚ ਆਉਂਦਾ ਹੈ ਨਾ, ਸ਼ਟਲ ਸ਼ਿਫਟ ਆਉਂਦਾ ਹੁੰਦਾ ਸੀ।
ਹਾਂਜੀ ਹਾਂਜੀ ਬਾਈ, ਚੇਂਜਰ ਗੇਅਰ ਸੀ, ਇਹ ਚੇਂਜ ਕੀਤਾ ਬਾਈ ਆਪਾਂ।
ਹਾਂ, ਮੇਰਾ ਵੇਖਿਆ ਮੇਲਿਆਂ ਦੇ ਉੱਤੇ ਜੋ ਚੱਲਦਾ ਸੀ, ਸ਼ਟਲ ਸ਼ਿਫਟ ਸੀ।
ਹਾਂਜੀ ਹਾਂਜੀ ਬਾਈ, ਉਹਦੇ ਵਿੱਚ ਆਪਾਂ ਨੂੰ ਤੰਗ ਕਰਦਾ ਸੀ ਬਾਈ ਕਈ ਮੇਲਾ ਤੁਸੀਂ ਦੇਖਿਆ ਹੋਊਗਾ, ਜਿਵੇਂ ਫੱਤੇ ਆਪਣਾ ਮੇਲਾ ਲਾਇਆ ਸੀ, ਆਪਾਂ ਨੂੰ ਨੌਲੇਜ ਘੱਟ ਸੀ ਕਿ ਆਪਾਂ ਤੁਹਾਨੂੰ ਦੱਸ ਕੇ ਆਏ ਕਿ ਆਪਾਂ ਹਾਰ ਕੇ ਨਹੀਂ ਆਏ, ਸਿੱਖ ਕੇ ਆਏ ਆ।
ਹਾਂ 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 ਹਾਂ।
ਉੱਥੇ ਕੀ ਹੋਇਆ, ਮਤਲਬ ਕਿ ਮੈਂ ਫਸਟ ਟਾਈਮ ਗਿਆ ਸੀ ਮੇਲਾ ਲਾਉਣ, ਗਰਾਊਂਡ 'ਚ ਵੜਿਆ ਨਹੀਂ ਸੀਗਾ ਬਾਈ।
ਠੀਕ ਹੈ ਜੀ।
ਤੇ ਜਦੋਂ ਮੈਂ ਮੇਲੇ 'ਚ ਗਿਆ, ਆਪਣਾ ਟਰੈਕਟਰ ਬਹੁਤ ਸੋਹਣਾ ਚੱਲਿਆ।
ਠੀਕ ਹੈ ਜੀ।
ਤੇ ਹੋਇਆ ਕਿ ਮੈਂ ਜਿੱਥੋਂ ਟਰੈਕਟਰ ਐਂਟਰ ਕੀਤਾ ਸੀ ਬਾਈ, ਉੱਥੋਂ ਹੀ ਬਾਹਰ ਕੱਢਤਾ।
ਉੱਥੋਂ ਹੀ ਬਾਅਦ।
ਉੱਥੋਂ ਮੈਨੂੰ ਭੁਲੇਖਾ ਲੱਗ ਗਿਆ ਕਿ ਜਦੋਂ ਹਾਂਜੀ ਹਾਂਜੀ ਬਾਈ, ਹਾਂਜੀ, ਉਹ ਮੈਂ ਹੀ ਗਲਤੀ ਕੀਤੀ ਸੀ ਬਾਈ, ਉਹ ਮੇਰਾ ਫਸਟ ਟਾਈਮ ਸੀ ਬਾਈ।
ਅੱਛਾ, ਠੀਕ ਹੈ, ਠੀਕ ਹੈ, ਉਹ ਜਿਹੜਾ ਮੋੜ ਦਾ ਗਲਤ ਮੋੜ ਦਾ ਟਰੈਕਟਰ। ਠੀਕ ਹੈ, ਠੀਕ ਹੈ, ਮੈਂ ਵੀ ਉਸੇ ਮੇਲੇ ਤੇ ਸੀ। ਹਾਂ ਹਾਂ, ਉਹ ਬੇਅੰਤ ਕਹਿ ਰਿਹਾ ਜਦੋਂ ਗਲਤ ਮੋੜ ਦਾ ਤੁਸੀਂ ਉਰੋਂ ਉਰਲੇ ਕੱਟ ਤੋਂ ਕੱਟਤਾ ਜਿੱਥੋਂ ਐਂਟਰ ਹੋਇਆ ਸੀ ਟਰੈਕਟਰ, ਤੇ ਕੱਢਣਾ ਅਗਲੇ ਕੱਟ ਤੋਂ ਸੀ।
ਹਾਂਜੀ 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 ਬਾਈ, ਹਾਂਜੀ ਹਾਂਜੀ।
ਤੇ ਵੀਰੇ ਮੰਨ ਲਓ ਕਦੇ ਐਂ ਲੱਗਾ ਵੀ ਆਪਣਾ ਯਾਰ ਇੰਨੇ ਦਾ ਨੁਕਸਾਨ ਹੋ ਗਿਆ ਯਾਰ ਵੀ ਪੈਸੇ ਹਨਾ?
ਨੁਕਸਾਨ ਬਾਈ ਦੇਖੋ, ਆਪਾਂ ਮੇਲਿਆਂ ਤੇ ਜਾਂਦੇ ਆ, ਨਾ ਤਾਂ ਕਦੇ ਨਾਮ ਦੇਖ ਕੇ ਗਏ ਆ, ਸ਼ੌਂਕ ਵਾਸਤੇ ਹੀ ਜਾਂਦੇ ਆ ਕਿ ਬਾਬੇ ਦੀ ਕਿਰਪਾ ਨਾਲ ਇੱਕ ਸੋਚਿਆ ਸੀ ਛੋਟੇ ਹੁੰਦੇ ਸ਼ੌਂਕ ਪੂਰਾ ਕਰਨਾ ਹੈ, ਬਾਬੇ ਦੀ ਕਿਰਪਾ ਨਾਲ ਆਪਣਾ ਸ਼ੌਂਕ ਪੂਰਾ ਹੋ ਰਿਹਾ।
ਅੱਛਾ ਜੀ। ਹਾਂਜੀ, ਸ਼ੌਂਕ ਪੂਰਾ।
ਪੈਸੇ ਦੇਖ ਕੇ ਨਹੀਂ ਗਏ ਕਿ ਇੱਥੇ ਇੰਨਾ ਨਾਮ ਆ ਜਾਂ ਐਵੇਂ ਵਗੈਰਾ ਕੁਝ ਵੀ।
ਠੀਕ ਹੈ, ਤੇ ਐ ਨਹੀਂ ਕਦੇ ਸੋਚਿਆ ਯਾਰ ਨੁਕਸਾਨ ਹੋ ਗਿਆ?
ਨੁਕਸਾਨ ਨੁਕਸਾਨ ਤਾਂ ਹੁੰਦਾ ਹੀ ਰਹਿੰਦਾ ਬਾਈ, ਜਦੋਂ ਹੁਣ ਇਹ ਕਿਹੜਾ ਜਦੋਂ ਚੱਲਦੀ ਧੱਕੇ 'ਚ ਹੈ ਹੈਂ।
ਹੂੰ ਹਾਂ, ਬਾਕੀ ਉਹ ਬਾਈ ਦੀ ਗੱਲ ਸਹੀ, ਚੱਲਣਗੇ ਤਾਂ ਹੋਣਗੇ ਨੁਕਸਾਨ ਹਨਾ।
ਹਾਂ, ਚੱਲਣਗੇ ਤਾਂ ਹੋਣਗੇ, ਘਰੇ ਹੁੰਦਿਆਂ ਨੂੰ ਤਾਂ ਬਾਈ ਕੁਝ ਨਹੀਂ ਹੁੰਦਾ ਹੈ।
ਠੀਕ ਹੈ ਜੀ। ਤੇ ਵੀਰੇ ਉਹ ਆਪਣਾ ਕਿਹੜਾ ਮਾਡਲ ਹੈ, ਜੇ ਮਾਡਲ ਦੀ ਗੱਲ ਕਰੀ?
ਗਿਆਰਾਂ ਮਾਡਲ ਹੈ ਜੀ।
ਅੱਛਾ, ਗਿਆਰਾਂ ਮਾਡਲ ਨੂੰ ਤੁਸੀਂ ਮੋਡੀਫਿਕੇਸ਼ਨ ਕੀਤੀ ਹੈ ਨਾ?
ਹਾਂਜੀ,
ਗਿਆਰਾਂ ਮਾਡਲ ਨੂੰ ਟਰਬੋ ਲਾਈ, ਸਾਰਾ ਕੁਝ ਮੰਨ ਲਓ A to Z ਕੀਤਾ। ਕਿੰਨੇ ਸੱਤ ਸੌ ਪੰਜਾਹ ਹੈ ਜੀ ਇਹ?
ਸੱਤ ਸੌ ਪੰਜਾਹ ਜੀ,
ਇਹ ਵੀ ਵੀਰੇ ਆਪਣਾ ਸੱਤ ਸੌ ਪੰਜਾਹ।
ਇਹ ਆਪਣਾ ਸੱਠ ਆ ਬਾਈ।
ਇਹ ਸੱਠ ਹੈ ਜੀ।
ਅੱਛਾ, ਇਹ ਸੋਨਾਲੀਕਾ ਸੱਠ।
ਹਾਂਜੀ ਬਾਈ, ਸੱਠ ਹਾਰਸ ਪਾਵਰ ਚ ਆਉਂਦਾ ਹੈ ਬਾਈ।
ਠੀਕ ਠੀਕ ਹੈ, ਠੀਕ ਹੈ, ਸੱਠ ਹਾਰਸ।
ਉਹ ਚ ਸੀਸੀ ਚ ਆਉਂਦਾ ਬਾਈ ਇਹ, ਮਤਲਬ ਦਾ ਚਾਰ ਹਜ਼ਾਰ ਕੋ ਸੀਸੀ ਸੀਸੀ ਚ ਆਉਂਦਾ ਇਹ ਇੰਜਨ।
ਅੱਛਾ, ਸੰਤਾਲੀ ਸੌ ਦਸ ਸੀਸੀ ਵਾਲਾ ਇੰਜਨ ਹੈ।
ਹਾਂਜੀ ਹਾਂਜੀ ਹਾਂਜੀ, ਸੰਤਾਲੀ ਸੌ ਬਾਰਾਂ ਪਤਾ ਨਹੀਂ ਨੌ ਸੀਸੀ ਚ ਆਉਂਦੇ।
ਠੀਕ, ਸੰਤਾਲੀ ਸੌ ਦਸ ਐਵੇਂ ਦਾ ਇੰਜਨ ਆਉਂਦਾ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਨਵੇਂ ਮਾਡਲਾਂ 'ਚ ਆ ਗਿਆ।
ਹਾਂਜੀ।
ਹੋਰ ਵੀਰੇ ਅਗਲੇ ਬੰਨੇ ਟਰੈਕਟਰ ਖੜੇ ਨਾ, ਇਹ ਚਲਾਏ?
ਇਹ ਆਪਣੇ ਭਰਾਵਾਂ ਦੇ ਟਰੈਕਟਰ, ਇਹ ਵੀ ਆਪਾਂ ਬਾਈ ਟੋਚਨ ਤੇ ਲਿਆਂਦੇ ਰਹੇ ਆ, ਜਾਂਦਾ ਰਿਹਾ।
ਠੀਕ ਹੈ, ਆ ਜਾਓ ਬਈ।
ਜੱਸੂ ਆ ਜਾ ਬਾਈ।
ਕਿੰਨਾ ਮਾੜਾ ਮਾਈਕ।
ਦੱਸ ਦੇ ਕੋਈ ਗੱਲ।
ਇਹ ਆਪਣੇ
ਹਾਂਜੀ, ਆ ਬਾਈ ਦਾ।
ਇਹ ਆਪਣੇ ਹਾਂਜੀ ਬਈ, ਆਹ ਬਾਈ ਦਾ ਆਪਣੇ ਟਰੈਕਟਰ ਆ,
ਠੀਕ ਹੈ ਜੀ,
ਹਾਂਜੀ, ਤੇਰਾਂ ਮਾਡਲ ਟਰੈਕਟਰ ਆ ਬਈ ਇਹ, ਤੇ ਇਹਦੇ ਟਰਬੋ ਬਣਾ ਹੈਗਾ।
ਠੀਕ ਹੈ ਜੀ, ਤੇਰਾਂ ਮਾਡਲ। ਠੀਕ ਹੈ, ਸੁਪਰ। ਹਾਂ, ਕੰਡੀਸ਼ਨ
ਹਾਂਜੀ, ਟਰਬੋ ਤੋਂ ਬਿਨਾਂ ਇਹ ਟਰਬੋ ਅਸੀਂ ਲਾਈ ਇਹਦੇ।
ਨਾਨ ਟਰਬੋ, ਨਾਨ ਨਾਨ ਟਰਬੋ ਹੈਗੇ ਇਹ।
ਹਾਂਜੀ, ਟਰਬੋ ਇਹ ਹੋਰ ਕੋਈ ਮੋਡੀਫਿਕੇਸ਼ਨ ਨਹੀਂ ਕਰੀ, ਬਸ ਇਕੱਲੇ ਆਪਣਾ ਟੋਚਨਾਂ ਤੇ ਜਾਂਦੇ ਰਹੇ ਆ ਪਹਿਲਾਂ ਤੇ।
ਠੀਕ ਹੈ। ਅੱਛਾ ਅੱਛਾ, ਪਹਿਲਾਂ ਟੋਚਨਾ ਲਾਏ ਹੋਏ।
ਹਾਂ, ਲਾਏ ਹੋਏ ਨੇ, ਦੋ ਤਿੰਨ ਕ ਲਾਏ ਆ।
ਹਾਂਜੀ ਹਾਂਜੀ,
ਠੀਕ ਹੈ।
ਤੇ ਸੁਣਨ ਚ ਆਇਆ ਵੀ ਹੌਲੈਂਡ ਨਾ ਟਰਾਲੀ 'ਚ ਵੀ ਨੰਬਰ ਪਾਵੇ,
ਹੁਣ ਦੁਬਾਰੇ ਚਲਾਵਾਂਗੇ ਬਾਈ ਇਹਨੂੰ।
ਹਾਂ, ਅੱਛਾ,
ਨਾ ਪਾਵੇ ਟੋਚਨਾਂ 'ਚ, ਪਰ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਪਾਵਾਂਗੇ ਨੰਬਰ
ਹਾਂ,
ਠੀਕ ਹੈ,
ਹੁਣ।
ਚਲਾਵਾਂਗੇ ਬਾਈ।
ਹਾਂ ਬਈ, ਹਾਂ,
ਜ਼ੋਰ ਲਾਵਾਂਗੇ।
ਹਾਂਜੀ ਹਾਂਜੀ ਬਾਈ,
ਸ਼ੌਂਕ ਨੂੰ ਆਪਾਂ ਨੂੰ ਜੱਥਾ ਦਾ ਕੋਈ ਨਹੀਂ।
ਅੱਛਾ, ਜੇ ਤਾਂ ਦਾ ਕੋਈ ਨਹੀਂ ਵਿਸ਼ਵਾਸ ਐ ਨਜ਼ਾਰੇ ਲਵਾਂਗੇ,
ਹਾਂ ਹਾਂ, ਨਜ਼ਾਰੇ ਲਵਾਂਗੇ।
ਹਾਂਜੀ ਹਾਂਜੀ ਬਾਈ, ਹਾਂਜੀ।
ਹਾਂ ਹਾਂ ਬਾਈ,
ਨਜ਼ਾਰੇ ਲਵਾਂਗੇ। ਠੀਕ ਹੈ, ਕੱਲੀ ਟਰਬੋ ਟਰਬੋ ਕੀਤੀ ਤੇ ਪੰਪ?
ਨਾ ਪੰਪ ਨਹੀਂ ਕੀਤਾ, ਰੀਜਨਲ ਹੈ ਜੀ।
ਪੰਪ ਕੁਛ ਨਹੀਂ ਛੇੜਾ, ਸਿਰਫ ਟਰਬੋ ਲਾਈ ਆ ਜੀ ਆਪਾਂ। ਹਾਂ,
ਹਾਂਜੀ ਬਾਈ ਵਾਲੀ ਮਤਲਬ ਹੁਣ ਤਾਂ ਟਰਬੋ
ਅੱਛਾ, ਟਰਬੋ ਹੀ ਲਾਈ।
ਬਾਹਰ।
ਲਾਈ ਹੋਈ ਹੈ, ਹੁਣ ਇਹਨੂੰ ਟੋਚਣਾ ਵਾਸਤੇ ਆਪਾਂ ਤਿਆਰ ਕਰਾਂਗੇ ਬਾਈ ਦੁਬਾਰੇ।
ਠੀਕ ਹੈ,
ਹੂੰ
ਤੇ ਜਿਵੇਂ ਕਹਿੰਦੇ ਕਿ ਹੌਲਾਂ ਨੇ ਚੱਲਦਾ ਨੇ, ਆਪਾਂ ਇਹਨੂੰ ਚਲਾਵਾਂਗੇ, ਕੋਸ਼ਿਸ਼ ਕਰਾਂਗੇ।
ਚਲੋ ਆ ਕੋਸ਼ਿਸ਼ ਰਵੇਗੀ ਯਾਰ,
ਹਾਂਜੀ ਬਾਈ,
ਹਾਂ ਬਾਈ,
ਬਾਕੀ ਚਲੋ ਅਗਾਂਹ ਪ੍ਰਮਾਤਮਾ ਦੇ ਸਿਰ ਤੇ ਵੀ ਕਈ ਵਾਰੀ ਟਰੈਕ ਕਿਵੇਂ ਦਾ ਮਿਲਣਾ ਨਾ,
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ
ਹਾਂਜੀ ਹਾਂਜੀ,
ਸਾਰੀਆਂ ਸਿਚੁਏਸ਼ਨਾਂ ਹੀ ਰਹਿੰਦੀਆਂ ਯਾਰ। ਕਈ ਵਾਰੀ ਟਰਾਲੀ ਦਾ ਨਹੀਂ ਵਜਨ ਦਾ ਕੋਈ ਲਿਮਿਟ ਹੈ ਹੀ ਨਹੀਂ ਉੱਥੇ ਨਾ।
ਹਾਂਜੀ
ਬਾਕੀ ਟਰੈਕਟਰ ਦਿਨੋਂ ਦਿਨ ਉਹਦੀ ਗੱਲ ਹੁਣ ਤਗੜੇ ਵੀ ਹੁੰਦੇ ਨੇ।
ਸਹੀ ਗੱਲ ਹੈ।
ਹਾਂਜੀ
ਹੁਣ ਵੀ ਤੁਸੀਂ ਤਿਆਰੀ ਕੀਤੀ ਬਈ ਬਾਈ ਦੇ ਜਿਵੇਂ ਕਿਹਾ ਹਨਾ, ਹੁਣ ਪੰਪ ਨਵਾਂ ਲਾਇਆ, ਚੇਂਜ ਕੀਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਦੁਬਾਰੇ ਮੋਡੀਫਿਕੇਸ਼ਨ ਕਰੀ ਹੈ ਕਿ ਹਜੇ ਮੇਲਾ ਕੋਈ ਹੈ ਨਹੀਂ, ਤੇ ਹੁਣੀ ਅਸੀਂ ਮੋਡੀਫਿਕੇਸ਼ਨ ਤਿੰਨੇ ਟਰੈਕਟਰਾਂ ਦੀ ਕਰੀ ਹੈ, ਆਪਣੇ ਆਹ ਅਰਜਨ ਦੀ, ਦੋਨੇ ਸੋਨਾਲੀਕਾ ਦੀ ਪੰਪ ਦੀ
ਹਾਂ ਹਾਂ, ਠੀਕ ਹੈ,
ਹੂੰ
ਮੋਡੀਫਿਕੇਸ਼ਨ ਹੋਰ ਵਧਾਈ ਹੈ। ਤੁਹਾਨੂੰ ਦੱਸਿਆ ਕਿ ਇਹਨਾਂ ਦਾ ਖਰਚਾ ਰੋਕ ਨਹੀਂ ਰਿਹਾ ਕੋਈ ਐਂਡ।
ਠੀਕ ਹੈ। ਹੁਣ ਹਾਂ, ਖਰਚਾ ਡੇਲੀ ਡੇਲੀ ਯਾਰ ਹੋਣਾ, ਜਿੰਨਾ ਨਵਾਂ ਸਮਾਨ ਆਇਆ ਉਹ ਪੈਣਾ ਹੀ ਪੈਣਾ।
ਹਾਂਜੀ ਹਾਂ, ਹਾਂਜੀ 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 ਬਾਈ,
ਬਾਕੀ ਦੋ ਕੁ ਮੇਲੇ ਖੇਡ ਕੇ ਬਈ ਪੰਪ ਨਵਾਂ ਕਰਾਉਣਾ ਹੀ ਪੈਂਦਾ, ਤਿੰਨ ਮੇਲੇ ਖੇਡਦੇ।
ਤਿੰਨ ਖੇਡ ਲਏ, ਦੋ ਖੇਡ।
ਹਾਂ, ਪੰਪ ਉਦੋਂ ਬਾਅਦ ਚ ਕਰਾਉਣਾ ਹੀ ਪੈਂਦਾ ਹੈਗਾ।
ਠੀਕ,
ਕਿਉਂਕਿ ਓਵਰ ਧੱਕਾ ਹੁੰਦਾ ਬਾਈ।
ਹਾਂ, ਤੇ ਕਲੱਚ ਪਲੇਟ ਤੇ ਪੰਪ ਤਾਂ ਮੇਨ ਕੰਮ ਹੈ।
ਹਾਂ, ਅੱਛਾ,
ਕਲੱਚ ਪਲੇਟਾਂ ਦਾ ਬਹੁਤ ਬਦਲਦੀਆਂ ਬਾਈ, ਉਹ ਪਰਲੇ ਦੀਆਂ ਤਾਂ ਬਹੁਤ ਜ਼ਿਆਦਾ ਬਦਲੀਆਂ ਉਹਦੀ।
ਉਸ ਦੀਆਂ।
ਹਾਂ
ਹਾਂਜੀ ਹਾਂਜੀ ਬਾਈ, ਹਾਂਜੀ, ਹੁਣ ਦੁਬਾਰੇ ਫੇਰ ਨਵੀਂ ਪਾਈ ਉਹ ਚ ਹੀ।
ਠੀਕ ਹੈ, ਉਹ ਸੋਨਾਲੀਕਾ ਧਰਤੀ ਤੱਕ ਦੀ। ਅੱਛਾ,
ਹੂੰ
ਹਾਂਜੀ ਹਾਂਜੀ ਹਾਂਜੀ,
ਮੰਨ ਲਓ ਸਾਫ਼ ਹੀ ਕਰ ਦਿੰਦਾ ਜੀ
ਹੂੰ।
ਸਾਫ਼ ਕਰ ਦਿੰਦਾ, ਮਤਲਬ ਕਿ ਧੂੰਆਂ ਕੱਢ ਦਿੰਦਾ।
ਇੰਨੀ ਪਾਵਰ।
ਆ ਪਿੱਛੇ ਹੁਣ ਆਪਾਂ ਕਿਹੜੇ ਮੇਲੇ ਤੇ ਗਏ ਸੀ?
ਠੀਕ ਹੈ।
ਪਤਲਾ।
ਆ ਪਾਤੜਾਂ ਗਏ ਸੀ, ਇਹਨਾਂ ਦੋਨੇ ਕਲੱਚ ਪਲੇਟਾਂ ਛੱਡ ਗਏ ਬਈ, ਇਹਦੀ ਵੀ ਨਵੀਂ ਪਾ ਕੇ ਲੈ ਕੇ ਗਏ ਸੀ, ਉੱਥੇ ਛੱਡ ਗਏ।
ਅੱਛਾ ਜੀ,
ਤੇ ਮਤਲਬ ਕਿ ਆਪਣਾ ਕਲੱਚ ਪਲੇਟ ਛੱਡ ਦੇਣੀ, ਉੱਥੇ ਆਪਣਾ ਨੰਬਰ ਪੈਣਾ ਸੀ ਬਾਈ।
ਠੀਕ।
ਦੋਨੇ ਟਰੈਕਟਰ ਦੋਨੇ ਹੀ ਛੱਡ ਕੇ ਜਾ ਕੇ, ਕਿਸਮਤ ਦੀ, ਬਾਕੀ ਕਿਸਮਤ ਦੀ ਗੱਲ ਆ, ਲੱਕ ਦੀ ਗੱਲ ਹੈ।
ਆਓ ਵੀ ਸਾਫ਼ ਯਾਰ ਕਰ ਦੇਣਾ, ਇੰਨੀ ਪਾਵਰ ਤੱਕ ਉਹ ਕੱਢ ਦੇਣੀ ਇੰਜਨ ਨੇ ਤਾਂ
ਹੂੰ।
ਹਾਂਜੀ
ਮਗਰੋਂ ਸਾਫ਼ ਕਰ ਦਿੰਦਾ ਉੱਥੇ ਗੱਲ ਹੈ ਨਾ।
ਹਾਂਜੀ।
ਹਾਂਜੀ ਹਾਂਜੀ
ਉਹ ਵੀ ਮੋਡੀਫਿਕੇਸ਼ਨ ਕਰੀ ਜਾਂਦੇ, ਚਲੋ ਉਹਦੇ ਤੇ ਪੈਸਾ ਬਹੁਤ ਆਮ ਜਿਹਾ ਜੇ ਕਲੱਚ ਕਰਾਈਏ ਮੈਨੂੰ ਲੱਗਦਾ ਚੌਵੀ ਹਜ਼ਾਰ ਰੁਪਇਆ ਖਾ ਜਾਂਦਾ A to Z ਖੇਤੀ ਲਈ।
ਸਹੀ।
ਹਾਂਜੀ ਹਾਂਜੀ, ਜਿਵੇਂ
ਹੂੰ।
ਮੰਨ ਲਓ
ਰੀਜਨਲ ਬਿਲਕੁਲ ਕਰਾਉਣਾ
ਹਾਂ ਹਾਂ।
ਹਾਂ ਹਾਂ ਚਾਲੀ ਪਲੱਸ ਲਾ ਲਓ ਤੇ
ਏਜੰਸੀ ਮੇਡ।
ਹਾਂਜੀ।
ਲੱਖ ਦੀ ਪਾਈ ਹੈ ਜੀ, ਜੇ ਕੋਈ ਹੋਰ ਸਸਤੀ ਵਾਲਾ ਤਾਂ ਘੱਟ ਲੱਗ ਜਾਂਦਾ।
ਹਾਂ
ਹਾਂਜੀ।
ਚਲੋ ਉਹ ਮਾਰਕੀਟ ਚੋਂ ਵੀ ਕਿਤੋਂ ਕਿਸੇ ਨੂੰ ਮਿਲਦੀ, ਕਿੰਨੇ ਦੀ ਮਿਲਦੀ, ਉਹ ਲਾ ਦਿੰਦੇ ਨੇ ਨਾ।
ਹਾਂ ਹਾਂ।
ਚਲੋ ਉਹ ਵੱਖਰੀ ਗੱਲ ਹੈ, ਇੱਕ ਵੱਖਰਾ ਟੌਪਿਕ ਹੈ ਕਬਾੜ ਵਾਲਾ।
ਹਾਂਜੀ।
ਤੇ ਆਹ ਮਗਰਲਾ ਵੀਰੇ ਟਰੈਕਟਰ।
ਇਹ ਅਰਜਨ ਹੁਣੀ ਤਿਆਰ ਕੀਤਾ ਜੀ ਬਾਈ।
ਇਹ ਅਰਜਨ ਹੁਣ ਕਰਿਆ ਜੀ।
ਅੱਛਾ ਜੀ,
ਇਹ ਤੋਂ ਆਪਾਂ ਮਤਲਬ ਕਿ ਬਾਈ ਸਤਨਾਮ ਦੇ, ਦੱਸੋ ਬਾਈ ਸਤਨਾਮ ਆਜੋ।
ਆ ਜਾਓ ਬਈ। ਇਹ ਬਾਈ ਦਾ ਟਰੈਕਟਰ ਹੈ ਜਿਹਨਾਂ ਦਾ ਸੋਨਾਲੀਕਾ ਸੀ ਉਹ
ਹਾਂਜੀ ਬਾਈ ਹਾਂਜੀ,
ਹਾਂਜੀ ਹਾਂਜੀ।
ਅਗਲਾ।
ਇਹ ਬਾਈ ਵਾਸਤੇ ਰੱਖਿਆ ਹੋਇਆ ਸੀ ਅਸੀਂ ਪਹਿਲਾਂ ਤਾਂ।
ਅੱਛਾ,
ਬਾਈ ਨੇ ਦੱਸੋ ਬਾਈ, ਤੁਸੀਂ ਦੱਸੋ।
ਇਹ ਆਪਾਂ ਲੋਕਲ ਬਸ ਬਾਹੀ ਵਾਸਤੇ ਹੀ ਰੱਖਿਆ ਸੀ, ਇਹ ਇਹਨੂੰ ਟਰਾਲੀ 'ਚ ਪਾ ਕੇ ਜਾਂਦੇ ਸੀ ਉਹ ਚੜਾ ਕੇ।
ਹਾਂ ਹਾਂ ਹਾਂ,
ਮੈਂ ਕਿਹਾ ਵੀ ਜਾਣਾ ਤਾਂ ਹੈਗਾ ਹੀ ਆ ਮੇਲੇ ਤੇ, ਵੀ ਉਹਨੂੰ ਵੀ ਆਪਾਂ ਕਿਉਂ ਨਾ ਤਿਆਰ ਕਰ ਲਈਏ।
ਨਾਲ ਹੀ ਤਿਆਰ ਕਰਤਾ ਵਰਗ।
ਹਾਂ, ਇਹ ਅਰਜਨ ਮੇਲੇ ਪਾਉਂਦੇ ਆ ਗਰਾਊਂਡਾਂ ਦੇ ਹਿਸਾਬ ਨਾਲ ਜੀ।
ਸਾਡੇ
ਅੱਛਾ
ਬਾਈ ਦੀ ਬਾਈ ਦਾ ਮਨ ਸੀ ਕਿ ਆਪਾਂ ਸੋਨਾਲੀਕਾ ਹੋਰ ਲੈ ਲਈਏ।
ਅੱਛਾ,
ਸੋਨਾਲੀਕਾ ਦਾ ਮਤਲਬ ਆਪਾਂ ਜੋ ਵੀ ਮੋਡੀਫਿਕੇਸ਼ਨ ਦਾ ਸਮਾਨ ਹੁੰਦਾ, ਪੰਪ, ਭੱਠੀ, ਸਾਰਾ ਕੁਝ ਲਿਆ ਕੇ ਰੱਖ ਰੱਖਿਆ ਸੀ, ਟਾਇਰ ਵੀ ਐਕਸਟਰਾ।
ਹਾਂ ਠੀਕ ਹੈ ਜੀ।
ਤੇ ਫਿਰ ਮੈਂ ਆਖਿਆ ਬਾਈ ਨੂੰ, ਆਖਿਆ ਆਪਾਂ ਉਹਦੇ ਲਾਉਣ ਨਾਲ ਆਪਣੇ ਕੋਲ ਅਰਜਨ ਹੈਗਾ, ਨਾਲੇ ਅਰਜਨ ਬਹੁਤ ਵਧੀਆ ਸੋਹਣਾ ਚੱਲਦਾ ਬਾਈ ਮੇਲਿਆਂ 'ਚ, ਤੇ ਆਪਾਂ ਨਾਲੇ ਬਾਹੀ ਤੇ ਵੀ ਕੰਮ ਦੇਣਾ।
ਹਾਂ, ਅਰਜਨ ਵੈਲੀ ਹੈ।
ਹੁਣ ਉਹ ਆਪਾਂ ਦੋਨੇ ਪੂਰਾ ਬਾਹੀ ਤੋਂ ਕੰਮ ਲਈਦਾ ਜੀ, ਕੱਲਾ ਟੋਚਨ ਮੁਕਾਬਲੇ ਨਹੀਂ ਖੇਡਦੇ ਨੇ, ਗੇਮ ਹੀ ਨਹੀਂ ਲਾਉਂਦੇ ਕੱਲੀ।
ਠੀਕ ਹੈ ਜੀ, ਠੀਕ ਹੈ।
ਕਿਰਾਏ ਕਰੂਏ ਦਾ ਕੰਮ ਹੋਇਆ, ਆਪਣੀ ਖੇਤੀ ਦਾ ਕੰਮ ਹੋਇਆ, ਸਾਰਾ ਕੰਮ ਲੈਂਦੇ ਜੀ ਏ ਟੂ ਜ਼ੈਡ।
ਸਾਰਾ ਕੰਮ ਲੈਂਦੇ ਟਰੈਕਟਰਾਂ ਤੋਂ, ਇਹ ਨਹੀਂਗਾ ਵੀ ਇਕੱਲੇ ਟੋਚਨ ਮੇਲਿਆਂ ਦਾ ਹੀ।
ਹਾਂਜੀ, ਨਾ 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 ਜੀ ਨਾ ਜੀ।
ਠੀਕ ਹੈ। ਤੇ
ਬਾਹੀ ਤੇ ਵੀ ਚਲਾਉਣੇ ਵਧੀਆ ਚੱਲਦੇ ਆ ਜੀ।
ਤੇ ਹਾਂਜੀ, ਹੁਣ ਇਹਨੂੰ ਤਿਆਰ ਕੀਤਾ, ਦੇਖਦੇ ਆ ਕੀ ਬਣਦਾ ਅੱਗੇ ਜਾ ਕੇ।
ਠੀਕ, ਇਹ ਮਾਡਲ ਕਿੰਨਾ ਜੀ?
ਮਾਡਲ ਸੋਲਾਂ ਜੀ।
ਅੱਛਾ, ਸੋਲਾਂ ਮਾਡਲ ਨੂੰ ਤਿਆਰ ਕੀਤਾ।
ਹਾਂਜੀ।
ਠੀਕ ਹੈ। ਇਹ ਟਾਇਰ ਫਿਰ ਵੀਰੇ
ਇਹ ਟਾਇਰ ਤਾਂ ਵੈਸੇ ਸ਼ੌਂਕ ਵਾਸਤੇ ਪਾਏ, ਕੰਬਾਈਨ ਦੇ ਪਾਏ ਵੇ ਅਗਲੇ ਜੀ।
ਸ਼ੌਂਕ ਵਾਸਤੇ ਵਾਦੇ, ਹੁਣ ਚੇਂਜ ਕਰੋਗੇ ਇਹਨਾਂ ਨੂੰ?
ਹਾਂਜੀ। ਨਹੀਂ, ਇਹੀ ਰੱਖਾਂਗੇ ਜੀ, ਇਹ ਮਿੱਟੀ ਜ਼ਿਆਦਾ ਕੱਢਦੇ ਆ ਵੀ ਮੂਹਰੋਂ ਟਰੈਕ।
ਅੱਛਾ, ਇਹ ਇਹ ਨਿਸ਼ਾਨੀ ਰਹੇਗੀ ਹੁਣ ਆਪਣੇ।
ਟਰਾਇਲ ਲੈ ਕੇ ਦੇਖਣਾ ਬਾਈ ਨੇ,
ਹਾਂ
ਅੱਛਾ, ਠੀਕ ਹੈ,
ਸਾਡਾ ਬਾਈ ਕਹਿੰਦਾ ਟਰਾਇਲ ਲੈ ਕੇ ਦੇਖਣਾ ਇਹਨਾਂ ਦਾ
ਹਾਂ, ਇਹ ਦੇਖਣੇ ਚਲਾ ਕੇ ਇਹ ਟਾਇਰ।
ਕਿ ਜਦੋਂ ਟਰਾਲੀ ਮੁਕਾਬਲਾ ਹੁੰਦਾ ਹੈ ਕਿ ਮਿੱਟੀ ਹਟਾਉਂਦੇ ਆ ਕਿ ਨਹੀਂ ਸਾਈਡ ਤੇ, ਕੀ ਰੋਕਦੇ ਆ ਕਿ ਮਤਲਬ ਕਿ ਸਫਾਈ ਕਰ ਦਿੰਦੇ ਮਿੱਟੀ ਦੀ।
ਵੇਖਦੇ ਆਂ ਵੀ ਕੀ ਤਜਰਬਾ। ਠੀਕ ਹੈ,
ਤੁਹਾਨੂੰ ਪਤਾ ਕਿ ਪੀਕ ਬਣ ਜਾਂਦੀ ਹੈ ਕਈ ਗਰਾਊਂਡਾਂ 'ਚ, ਕੀ ਧੱਕ ਧੱਕ ਦਿੰਦੇ ਨੇ ਜੀ।
ਠੀਕ ਆ। ਹਾਂ, ਪੀਕ ਬਣ ਜਾਂਦੀ ਹੈ, ਪੀਕ ਬਹੁਤ ਜ਼ਿਆਦਾ ਬਣ ਜਾਂਦੀ ਹੈ, ਇੰਨੀ ਇੰਨੀ ਪੀਕ 'ਚ ਹੀ ਚੱਲਦਾ ਟਰੈਕਟਰ, ਇੱਕ ਲੈਵਲ ਤੇ ਜਾ ਕੇ ਚੱਲਦਾ।
ਹਾਂਜੀ ਹਾਂਜੀ ਬਾਈ ਹਾਂਜੀ।
ਚਲੋ ਜੀ, ਦੇਖਦੇ ਆਂ ਵੀ ਕੀ ਹੁਣ ਆਉਣਾ, ਟੈਸਟ ਹੋਏਗਾ ਨਾ ਇਹ, ਟੈਸਟ ਹੋਏਗਾ ਮੈਂ ਕਹਿੰਦਾ।
ਜਿਵੇਂ ਹੁਣ ਹਾਂਜੀ ਹਾਂ ਹਾਂਜੀ, ਟੈਸਟ ਹੋਏ ਪਹਿਲੀ ਵਾਰ ਚਲਾਇਆ ਨਹੀਂ ਇਹ।
ਹਾਂ, ਟੈਸਟ ਅਸੀਂ ਸਾਡਾ ਗਰਾਊਂਡ ਗਿੱਲਾ ਸੀਗਾ, ਨਹੀਂ ਅਸੀਂ ਹੁਣ ਟੈਸਟ ਕਰਕੇ ਵੇਖਣੇ ਸੀ ਇੱਕ ਵਾਰੀ।
ਹੂੰ ਹੂੰ ਇਧਰ ਘੱਗਰ ਚੱਲੀ ਜਾਂਦੀ, ਪਤਾ ਹੀ ਹੈ ਵੀ ਗਰਾਊਂਡ ਗਿੱਲੇ ਕਾਹਦੇ ਲਈ ਨੇ, ਦੱਸਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਕਿੰਨੇ ਫੁੱਟ ਚੱਲਦੀ ਵੀਰੇ ਤੁਹਾਡੇ ਹਿਸਾਬ?
ਹੁਣ ਸਾਢੇ ਇੱਕੀ ਫੁੱਟ ਚੱਲ ਰਹੀ ਹੈ ਜੀ।
ਸਾਢੇ ਇੱਕੀ ਫੁੱਟ ਸਰਦੂਲਗੜ੍ਹ ਤੇ ਚੱਲਦੀ ਪਈ ਸਾਢੇ ਇੱਕੀ।
ਹਾਂਜੀ, ਪੁਲ ਵੱਧ ਰਹੀ ਆ,
ਬਾਕੀ ਹੁਣ ਦਿਨੋਂ ਦਿਨ ਵੱਧਦੀ ਪਈ ਹੈ ਨਾ।
ਹਾਂਜੀ
ਤੜਕੇ ਦੀ ਵੀ ਵਧੀਆ ਦੋ ਤਿੰਨ ਇੰਚ ਤੇ ਰਾਤ ਛੇ ਸੱਤ ਇੰਚ ਰਾਤ ਵਧੀਆ ਜੀ।
ਠੀਕ ਹੈ ਜੀ।
ਚੜਾਈ 'ਚ ਹੀ ਚੱਲ ਰਹੀ ਹੈ ਜੀ।
ਹਾਂ, ਤਾਂ ਕਰਕੇ ਗਰਾਊਂਡ ਗਿੱਲੇ ਨੇ, ਨਹੀਂ ਤਾਂ ਟੈਸਟਿੰਗ ਵੀ ਕਰਵਾਉਂਦੇ।
ਆ ਟੈਸਟਿੰਗ ਕਰਨਾ ਸੀ
ਹਾਂ, ਟੈਸਟਿੰਗ ਕਰਾਂਗੇ ਜਦੋਂ ਮਾੜਾ ਮੌਸਮ ਸਾਫ਼ ਹੋ ਗਿਆ
ਹੂੰ,
ਮੈਚ ਤੇ, ਟੈਸਟਿੰਗ ਕਰਕੇ ਫੇਰ ਹੀ ਜਾਵਾਂਗੇ।
ਤੇ।
ਠੀਕ ਹੈ।
ਹਾਂ,
ਤੇ ਕੋਈ ਵੀਰੇ ਹੈ ਅੰਦਾਜ਼ਾ ਜਿੰਨੇ ਆਪਣੇ ਟਰੈਕਟਰ ਆ ਨਾ, ਉਹ ਵੀ ਖੜਾ ਸਵਰਾਜ ਵੀ ਖੜਾ, ਕਿੰਨੇ ਕੋਈ ਐਚ ਪੀ ਦਾ ਕੋਈ ਹੈ ਲਿਮਟ ਵੀ ਇੰਨੀ ਕੱਢ ਦੇ?
ਐਚ ਪੀ ਦਾ ਹੀ ਮਤਲਬ ਕਿ ਕਿੰਨੀ ਐਚ ਪੀ ਹੋ ਗਈ।
ਹਾਂ ਵੀ ਕੋਈ ਐਸਟੀਮੇਟ ਜਾਂ ਯਾਰ ਲਾ ਦਈਏ ਵੀ ਉਵੇਂ ਤਾਂ ਪੰਜਾਹ ਪੰਜਾਹ ਐਚ ਪੀ ਦੇ ਟਰੈਕਟਰ ਨੇ ਆਪਾਂ ਕਹਿੰਦੇ।
ਐਵੇਂ ਤੁਹਾਨੂੰ ਮੈਂ ਦੱਸਦਾ, ਜਿਵੇਂ ਆਪਣਾ ਉਹ ਪੰਜਾਹ ਵਾਲਾ ਸੋਨਾਲੀਕਾ ਬਾਈ, ਉਹ ਪੰਜਾਹ ਐਚ ਪੀ ਚ ਆਉਂਦਾ, ਤੇ ਐਵੇਂ ਆਪਾਂ ਗੱਪ ਮਾਰੀਏ ਕਿ ਜਾਂ ਡੇਢ ਸੌ ਕਰਤਾ, ਇੱਕ ਸੌ ਵੀਹ ਕਰਤਾ।
ਹਾਂਜੀ। ਹੂੰ ਹੂੰ ਹੂੰ
ਸਾਡੇ ਅੰਦਾਜ਼ੇ ਦੇ ਹਿਸਾਬ ਨਾਲ ਮਤਲਬ ਬਾਈ 'ਚ ਵੀ ਕੰਮ ਲੈਂਦੇ ਆ, ਇਹ ਮਤਲਬ ਪਚਾਸੀ ਨੱਬੇ ਐਚ ਪੀ ਦੇ ਹੈਗੇ ਜੀ।
ਹੂੰ ਹੂੰ ਪਚਾਸੀ ਨੱਬੇ ਦੋਨੇ ਸੋਨਾਲੀਕਾ ਵਾਲੀ ਦੋਨੇ, ਠੀਕ।
ਹਾਂਜੀ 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 ਸੋਨਾਲੀਕਾ ਇਹ ਵੀ ਹੁਣ ਇਹਦੀ ਟੈਸਟਿੰਗ ਕਰਨੀ, ਇਹਨੂੰ ਦੇਖਦੇ ਆ ਕਿੰਨੀ ਕੁ ਐਚ ਪੀ ਕੱਢਦਾ।
ਆ ਇਹ ਕਿੰਨੀ ਕੁ ਲਾਉਂਦਾ ਤੇ ਵੀਰੇ?
ਤੇ ਉਹ ਸਵਰਾਜ ਵੀ ਆਪਣਾ ਬਸ ਤਿਆਰ ਕਰਨਾ, ਨਵਾਂ ਮੁੰਡਾ ਆਪਣੇ ਨਾਲ ਆਇਆਗਾ ਗਰੁੱਪ 'ਚ।
ਹਾਂਜੀ। ਅੱਛਾ ਵੀਰੇ, ਠੀਕ ਹੈ, ਆ ਜਾ ਵੀਰੇ, ਆ ਜਾ ਬਈ ਲਾਡੀ ਆ ਲੈ।
ਕਿੱਧਰ ਗਿਆ ਬਾਈ? ਆਹ ਬਾਈ ਆਇਆ ਲੱਭੀ, ਲੱਭੀ ਇਹ
ਅੱਛਾ ਲੱਭੀ। ਤੇ ਸਵਰਾਜ ਹਜੇ ਤਿਆਰ ਤਾਂ ਨਹੀਂ ਕੀਤਾ?
ਨਹੀਂ ਤਿਆਰ ਕਰਨਾ, ਇਹ ਮੁੰਡਾ ਕਹਿੰਦਾ ਆਪਾਂ ਗੇਮ ਲਾਉਣੀ ਆ, ਕੋਈ ਨਹੀਂ ਕਰਾਂਗੇ ਆਪਾਂ ਰਲ ਕੇ, ਭਰਾ ਆਪਣਾ ਛੋਟਾ।
ਅੱਛਾ ਸਵਰਾਜ ਤਿਆਰ ਕਰ, ਠੀਕ ਹੈ ਜੀ। ਤੇ ਹਜੇ ਮੰਨ ਲਓ ਤਿਆਰ ਕਰਨਾ A to Z ਇਹਦੀ ਮੋਡੀਫਿਕੇਸ਼ਨ ਚੱਲਣਗੇ ਫਿਰ।
ਹਾਂਜੀ ਬਾਈ, ਸ਼ੌਂਕ ਹੈ ਮੁੰਡੇ ਨੂੰ, ਜਿਵੇਂ ਕਿ ਸਾਨੂੰ ਸ਼ੌਂਕ ਸੀ ਪਹਿਲਾਂ ਪਹਿਲਾਂ, ਹੁਣ ਆਦਤ ਬਣ ਗਈ।
ਹਾਂ ਹਾਂ, ਗਰੁੱਪ 'ਚ ਕੋਈ ਐਜਾ ਟਰੈਕਟਰ ਨਹੀਂ ਛੱਡਣਾ ਵੀ ਜਿਹੜਾ ਮਾਰਕੀਟ 'ਚ ਨਾ ਹੋਵੇ, ਉਹ ਸਾਰੇ ਐਡ ਕਰਦੇ ਨੇ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਹੋਲੈਂਡ ਵੀ ਕਰਤਾ, ਸੋਨਾਲੀਕਾ ਕਰਤਾ ਤੇ ਅਰਜਨ ਤੇ ਹੁਣ ਸਵਰਾਜ ਵੀ ਆਗਾ।
ਹਾਂਜੀ ਬਾਈ, ਹੌਲੀ ਹੌਲੀ ਜਿਵੇਂ ਮਤਲਬ ਗੇਮਾਂ ਤੇ ਆਵੇਂ ਆਪਣਾ ਟਾਈਮ ਆਉਣਾ, ਵਕਤ ਹੁੰਦਾ ਜੀ ਇੱਕ ਹਨਾ, ਲੱਕ ਕਹਿੰਦੇ ਜੀ ਇਹਨੂੰ।
ਹਾਂ ਹਾਂਜੀ
ਜਿਵੇਂ ਹੁਣ ਆਪਣਾ ਇੱਥੇ ਭੁੰਦੜ ਆਪਣੇ ਬਾਈ ਦੇ ਪਿੰਡ ਹੀ ਸੀ ਟਰਾਲੀ ਮੁਕਾਬਲਾ, ਉੱਥੇ ਆਪਣਾ ਟਰੈਕਟਰ ਬਹੁਤ ਸੋਹਣਾ ਚੱਲਿਆ ਉੱਥੇ ਵੀ।
ਹਾਂਜੀ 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 ਹਾਂਜੀ
ਜਿਵੇਂ ਮਤਲਬ ਕਿ ਆਪਣਾ ਲੱਕ ਨਹੀਂ ਕੰਮ ਕਰ ਰਿਹਾ ਸੀ, ਉਹਨੇ ਬ੍ਰੇਕ ਭੰਨ ਤੇ ਅੰਦਰਲੇ।
ਹਾਂਜੀ ਹਾਂਜੀ
ਕਈ ਲੋਕਾਂ ਨੇ ਕਿਹਾ ਕਿ ਇਹ ਆਏ ਆ ਫਲਾਨਾ, ਮਤਲਬ ਕਹਿੰਦੇ ਹੁੰਦੇ ਆ ਜਿਵੇਂ ਕਿ ਟਰੈਕਟਰ ਤੋੜੀ ਜਾਂਦੇ ਜੀ ਫਲਾਨਾ ਮੈਨੂੰ ਭਾਓ, ਜੋ ਮਤਲਬ ਕਿ ਚਲੋ ਮੈਂ ਭਾਵੇਂ ਗਲਤੀ ਲੱਗਿਆ ਅਗਲੇ ਨੂੰ, ਜੋ ਕਹਿੰਦਾ ਕਿ ਅਸੀਂ ਕਹਿੰਦੇ ਆ ਕਿ ਆਪਦਾ ਲਿਓ, ਫਿਰ ਪਤਾ ਲੱਗਦਾ, ਆਪਦਾ ਚਲਾ ਕੇ ਦੇਖੋ।
ਹਾਂ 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 ਯਾਰ ਆਪਦਾ ਚਲਾ ਕੇ ਦੇਖ ਲਓ, ਅਸੀਂ ਤਾਂ ਆਪਦੇ ਦਮ ਤੇ ਚਲਾਉਣਾ।
ਹਾਂ, ਪੈਸਾ ਨਹੀਂ ਜਿਗਰਾ ਚਾਹੀਦਾ ਜੀ ਇਸ ਕੰਮ ਵਾਸਤੇ। ਪੈਸਾ ਤਾਂ ਬਹੁਤ ਦੁਨੀਆ ਚੱਕੀ ਫਿਰਦੀ ਹੈ, ਟਰੈਕਟਰਾਂ ਨਾਲ ਧੱਕਾ ਕਰਨ ਵਾਸਤੇ ਜਿਗਰਾ ਚਾਹੀਦਾ।
ਹਾਂ ਪੈਸਾ, ਹੂੰ ਪੈਸਾ ਤਾਂ ਹਰ ਇੱਕ ਕੋਲ ਹੀ ਹੈ। ਹਾਂ ਲੋਹਾ ਪੰਨਣਾ।
ਹਾਂ, ਉੱਥੇ ਜਦੋਂ ਆਪਣਾ ਟਰੈਕਟਰ ਬਾਈ ਇਹ ਬ੍ਰੇਕ ਮਤਲਬ ਬ੍ਰੇਕ ਟੁੱਟ ਗਏ, ਲੋਕਾਂ ਨੂੰ ਨਹੀਂ ਪਤਾ ਸੀ।
ਆ ਜਾਓ ਆ ਜਾਓ ਬਈ। ਹਾਂ
ਇਹ ਬਹੁਤ ਲੋਕਾਂ ਨੇ ਮਤਲਬ ਪਿੰਡ ਦੇ ਹੁਣ ਵਿੱਚ ਬਹੁਤ ਵਧੀਆ ਵੀ ਲੋਕ ਨੇ, ਸਾਰਿਆਂ ਨੂੰ ਕਹਿੰਦੇ ਤੇ ਮਤਲਬ ਗਾਲਾਂ ਕੱਢੀਆਂ ਕਿ ਐਵੇਂ ਐਵੇਂ ਇਹ ਟਰੈਕਟਰ ਭੰਨੀ ਜਾਂਦੇ ਐ।
ਹਾਂਜੀ। ਹੂੰ ਉਹ ਐਂ ਪਿੰਡ ਲਗਾਉਂਦੇ ਹੁੰਦੇ ਨੇ ਵੀ ਇਹ ਤਾਂ ਕੁਛ ਨਹੀਂ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ,
ਤੇ ਬਾਕੀ ਵੀਰੇ ਮੰਨ ਲਓ ਕਿਤੇ ਤੁਸੀਂ ਮੇਲਾ ਲਾਉਣ ਜਾਂਦੇ ਜੇ ਨਾ, ਕੋਈ ਕਮੇਟੀ ਨੇ ਤੁਹਾਡੇ ਨਾਲ ਕੁਛ ਧੱਕਾ ਹੋਇਆ ਹੋਵੇ, ਕਿਤੇ ਲੱਗਦਾ ਹੋਵੇ ਤੁਹਾਨੂੰ, ਕਦੇ ਕੋਈ ਰੂਲ ਦਾ ਗਲਤ ਲੱਗਾ ਹੋਵੇ, ਤੁਸੀਂ ਮੇਲੇ ਵੀ ਲਾਏ, ਟੋਚਨ ਵੀ ਲਾਏ, ਮੈਂ ਤਾਂ ਗੱਲ ਕਰਦਾ ਨਾ ਯਾਰ, ਕਈ ਵਾਰੀ ਕਮੇਟੀ ਕਿਤੇ ਧੱਕਾ ਕਰ ਵੀ ਜਾਂਦੀ ਆ।
ਹਾਂਜੀ ਬਾਈ। ਕਮੇਟੀ 'ਚ ਜਿਵੇਂ ਹੁਣ ਆਪਾਂ ਤੇ
ਨਵੇਂ ਮੇਲੇ ਸ਼ੁਰੂ ਹੋਏ ਆ ਮਾਲਵੇ ਏਰੀਏ 'ਚ ਨਾ, ਹਜੇ ਸ਼ੁਰੂ ਨੇ, ਲੋਕਾਂ ਨੂੰ ਨਹੀਂ ਪਤਾ ਵੀ ਕਿਹੜੇ ਰੂਲ ਚੱਲਣੇ ਨਾ ਤੇ ਕਿਹੜੇ ਨਹੀਂ ਚੱਲਣੇ, ਕਈ ਵਾਰੀ ਹੋ ਜਾਂਦਾ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਆਪਾਂ ਇਹ ਆਨੇ ਵੀ ਉਹਨਾਂ 'ਚ ਸੁਧਾਰ ਕੀਤਾ ਜਾਵੇ, ਆਪਾਂ ਉਹਨਾਂ ਨੂੰ ਮਾੜਾ ਨਹੀਂ ਆਂਦੇ।
ਹਾਂ, ਮਾੜਾ ਨਹੀਂ ਕਹਿੰਦੇ ਜੀ ਆਪਣੇ ਨਾਲ, ਮਤਲਬ ਇਸ ਗੇਮ 'ਚ ਨੌਲੇਜ ਬਹੁਤ ਆਈ ਹੈ, ਜਿਵੇਂ ਲੋਹੇ ਬਾਰੇ, ਨਾਰਮਲ ਲੋਹਾ ਹੀ ਹੈ, ਇਹਦੇ ਬਾਰੇ ਬਹੁਤ ਨੌਲੇਜ ਆਈ ਹੈ।
ਹੂੰ ਹੂੰ ਹੂੰ
ਪਹਿਲਾਂ ਜਿਵੇਂ ਆਪਾਂ ਜਾਂਦੇ ਸੀ ਪਤਾ ਹੀ ਨਹੀਂ ਹੁੰਦਾ ਸੀ ਕੁਛ, ਹੁਣ ਇੰਜਨ ਗੇਅਰ ਜੋ ਵੀ ਹੁੰਦਾ ਹੈ ਮੋਡੀਫਿਕੇਸ਼ਨ ਦਾ A to Z ਪਤਾ ਲੱਗ ਗਿਆ। ਭਰਾ ਜੁੜੇ ਨੇ ਦੂਰੋਂ ਦੂਰੋਂ ਆਪਣੇ ਨਾਲ, ਸਾਰੇ ਭਰਾ ਬਹੁਤ ਵਧੀਆ ਸਾਥ ਦਿੰਦੇ।
ਹੂੰ ਹੂੰ ਵੀ ਕੋਈ ਨੰਬਰ ਪੈਂਦਾ ਆਪਣਾ।
ਤੇ ਹਾਂ, ਨੰਬਰ ਆਪਣਾ ਜ਼ਰੂਰ ਪੈਂਦਾ, ਨੰਬਰ ਫਿਰ ਵੀ ਪੈ ਗਿਆ, ਪਰ ਆਪਣਾ ਕਿ ਅੱਗੇ ਹੋਰ ਅੱਗੇ ਜਾਣਾ ਸੀ।
ਹਾਂ
ਆਪਣਾ ਛੇਵਾਂ ਨੰਬਰ ਪਿਆ ਸੀ, ਛੇਵਾਂ ਪਤਾ ਨਹੀਂ ਸੱਤਵਾਂ ਨੰਬਰ ਪਿਆ ਸੀ ਬਈ ਉੱਥੇ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਇਹ ਬਾਈ ਤੁਹਾਡੇ ਨਾਮ ਤੇ ਚੱਲਦੇ ਵੀ ਹੈ ਨਾ, ਇਸੇ ਨਾਮ ਤੇ ਆਈਡੀਆਂ ਵਗੈਰਾ ਚੱਲਦੀਆਂ?
ਆਪਣਾ ਧਰਤੀ ਤੱਕ ਸੱਠ ਤੇ ਚੱਲਦਾ ਬਾਈ ਆਪਣਾ ਨਾਮ ਹੈ ਜਿਹੜਾ ਚੈਨਲ ਆਪਣਾ।
ਅੱਛਾ, ਮੰਨ ਲਓ Instagram ਤੇ ਕਿ YouTube ਤੇ ਚੱਲਦੇ?
ਹਾਂਜੀ ਬਾਈ, YouTube ਤੇ ਵੀ ਧਰਤੀ ਤੱਕ ਸੱਠ ਸਰਦੂਲਗੜ੍ਹ।
ਠੀਕ ਹੈ, ਹੋਰਾਂ ਦੇ ਵੀ ਚੱਲਦੇ ਹੋਣਗੇ?
ਹਾਂ, ਆਪਣੇ ਜਿਵੇਂ ਆਪਣਾ ਧਰਤੀ ਤੱਕ ਸੱਤ ਸੌ ਪੰਜਾਹ ਚੱਲਦਾ ਬਾਈ।
ਕਿੰਨਾ ਕਿੰਨਾ ਚੱਲਦਾ ਮਾੜਾ ਜਿਹਾ? ਠੀਕ ਹੈ ਜੀ।
ਚੈਨਲ ਤਾਂ ਬਹੁਤ ਬਣਾ ਰੱਖਿਆ ਬਾਈ ਆਪਣੇ, ਸਾਰੇ ਗਰੁੱਪ ਬਹੁਤ ਵੱਡਾ, ਇਹ ਤਾਂ ਘੱਟ ਨੇ ਬਾਈ।
ਮੰਨ ਲਓ ਸਾਰਿਆਂ ਦੇ ਚੈਨਲ ਹੈਗੇ ਬਈ ਧਰਤੀ ਤੱਕ ਮਹਿਕਮੇ ਤੇ ਜੇ ਤੁਸੀਂ ਸਰਚ ਕਰੋਗੇ ਹਨਾ, ਲਗਭਗ ਬਹੁਤ ਤੁਹਾਨੂੰ ਚੈਨਲ ਮਿਲ ਜਾਣਗੇ। ਇਹ ਸਾਰੇ ਬਾਈ ਉਹਨਾਂ ਦੇ ਗਰੁੱਪ ਦੇ ਹੋਣਗੇ ਲਗਭਗ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਹਾਂਜੀ
ਤੇ ਬਾਈ ਉਹਨਾਂ ਦੀਆਂ ਫੋਟੋਆਂ ਦੇਖ ਲਓ ਤੁਸੀਂ, ਇਹਨਾਂ ਦੇ ਲੱਗੇ ਹੋਣਾ, ਜਰੂਰ ਜਾ ਕੇ ਸਪੋਰਟ ਕਰਿਆ ਜੇ।
ਹਾਂਜੀ।
ਮੈਂ ਇਹ ਗੱਲ ਆਖਾਂ ਵੀ ਮੁੰਡਿਆਂ ਨੇ ਕੰਮ ਚਾਲੂ ਕੀਤਾ ਨਾ ਯਾਰ, ਲੋਹੇ ਨਾਲ ਜੁੜਿਆ, ਕੋਈ ਨਸ਼ਾ ਨਾਲ ਨਹੀਂ ਜੁੜਿਆ ਬਾਈ।
ਮਤਲਬ ਕਿ ਹਾਂਜੀ ਹਾਂਜੀ, ਨਸ਼ੇ ਨਾਲ ਨਹੀਂ ਜੁੜੇ, ਮੇਨ ਗੱਲ ਇਹੀ ਹੈ ਜੀ।
ਚੰਗੀ ਗੱਲ ਹੈ ਯਾਰ ਬਈ।
ਲੋਕ ਬਹੁਤ ਕੁਝ ਕਹਿੰਦੇ ਨੇ ਕਿ ਨਸ਼ੇ ਨਾਲੋਂ ਸਾਨੂੰ ਸਹੀ ਲੱਗਦਾ ਜੀ, ਅਸੀਂ ਨਹੀਂ ਕਹਿੰਦੇ ਸਿਆਣੇ ਅਸੀਂ, ਕਿ ਸਾਨੂੰ ਮਤਲਬ ਕਿ ਜਿਵੇਂ ਕਿ ਲੋਕ ਲੋਕਾਂ ਦੇ ਯਾਰ ਘਰ ਪੱਟੀ ਜਾਂਦੇ ਆ ਕਿ ਨਸ਼ਾ ਕਰੀ ਜਾਂਦੇ ਨੇ, ਸਾਰਾ ਇੱਕ ਜਾਣਾ ਘਰ ਚੋਂ ਬੇਕਾਰ ਨਿਕਲ ਜੇ, ਨਸ਼ੇ ਵਾਲਾ ਹੋਵੇ, ਸਾਰਾ ਘਰ ਘਰ ਬਰਬਾਦ ਕਰ ਦਿੰਦਾ।
ਹਾਂ ਯਾਰ, ਹਾਂ ਹਾਂ ਹਾਂ, ਸਾਰਾ ਘਰ ਵਿੱਚ।
ਇਹ ਜਿਹੜੀ ਗੇਮ ਹੈ, ਆਪਾਂ ਲੱਗਿਆ ਮਿਡਲ ਕਲਾਸ ਫੈਮਿਲੀ ਚੋਂ ਆਪਾਂ ਵੀ ਬਾਈ, ਤੇ ਜਿਹੜੀ ਗੇਮ ਹੈ ਇਹ ਹੁਣ ਆਪਾਂ ਸ਼ੌਂਕ ਪੂਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮੰਨ ਲਓ ਆਪਣੇ ਕੋਲੇ ਅੱਜ ਕੰਡੀਸ਼ਨ ਆਪਣੀ ਸਹੀ ਹੈ, ਕੰਡੀਸ਼ਨ ਦੇਖ ਕੇ ਆਪਾਂ ਨੂੰ ਲਾ ਲਾਂਗੇ, ਕਿਉਂਕਿ ਆਪਣਾ ਦਿਮਾਗ ਵੀ ਕੰਮ ਕਰਦਾ।
ਹੂੰ
ਜਿਹੜਾ ਨਸ਼ਾ ਨਾ ਬਾਈ, ਨਸ਼ੇ ਨਸ਼ਾ ਕਰਕੇ ਦਿਮਾਗ ਨਹੀਂ ਕੰਮ ਕਰਦਾ, ਉਹ ਤਾਂ ਫਿਰ ਜੇ ਨਾ ਮਿਲਿਆ ਕੁਝ ਵੇਚੂਗਾ, ਚੋਰੀਆਂ ਕਰੂਗਾ ਬਾਈ।
ਹੂੰ ਉਹ ਤਾਂ ਫਿਰ ਬੰਦੇ ਨੂੰ ਖਤਮ ਕਰ ਦਿੰਦਾ। ਹਾਂ ਹੂੰ
ਉਸ ਗੇਮ ਨਾਲੋਂ ਆਪਾਂ ਮਾੜਾ ਨਹੀਂ ਕਹਿੰਦੇ ਕਿ ਆਪਾਂ ਆਪਦੇ ਆਪ ਨੂੰ ਸਿਆਣਾ ਨਹੀਂ ਕਹਿੰਦੇ, ਕਿ ਸਾਨੂੰ ਵਧੀਆ ਲੱਗਦਾ।
ਇਹ ਗੇਮ ਚੰਗੀ ਹੈ। ਹਾਂ ਠੀਕ ਹੈ ਵੀ ਇਹ ਆਪਾਂ ਲੋਹਾ ਤੋੜਦੇ ਹਾਂ ਤਾਂ ਆਪਾਂ ਮੰਨ ਲਓ ਐ ਨਹੀਂਗਾ ਵੀ ਲੋਕਾਂ ਦੇ ਘਰ ਤਾਂ ਨਹੀਂ ਨਾ ਪੜਦੇ ਪਏ ਆਪਾਂ, ਵੀ ਆਪਾਂ ਚੰਗੇ ਕੰਮ ਲੱਗੇ ਆ।
ਹਾਂ, ਲੋਕਾਂ ਦੇ ਘਰ ਨਹੀਂ ਪੜਦੇ ਬਾਈ ਕਿਸੇ ਤੋਂ। ਜਿਹੜੇ ਲੋਕ ਕਹਿੰਦੇ ਆ ਕਿ ਇਹ ਤੋੜਦੇ ਆ ਫਲਾਨਾ, ਤਾਂ ਆਪਦਾ ਤੋੜਦੇ ਆ ਬਾਈ, ਆਪਦੀ ਜੇਬ 'ਚ ਲਾਉਣੇ ਆ ਬਾਈ।
ਹਾਂ ਹਾਂ, ਇਹ ਨਹੀਂਗਾ ਵੀ ਲੋਕਾਂ ਦੇ ਘਰ।
ਹੈ ਮਤਲਬ ਪਿਆਰ ਕਰਨ ਵਾਲੇ ਬਹੁਤ ਨੇ ਬਾਈ, ਜੈਲਸੀ ਵਾਲੇ ਤੁਹਾਨੂੰ ਪਤਾ ਹੀ ਹੁੰਦੀ ਹੈ ਦੋ ਚਾਰ।
ਹਾਂ ਹੁੰਦੇ ਨੇ ਦੋ ਚਾਰ, ਉਹ ਤੇ ਯਾਰ ਹਰ ਇੱਕ ਪਿੰਡ 'ਚ ਜੋ ਦੋ ਚਾਰ ਹੁੰਦੇ ਨੇਗੇ ਵੀ ਜਿਨ੍ਹਾਂ ਨੇ ਗੱਲਾਂ ਹੀ ਕਰਨੀਆਂ ਹੁੰਦੀਆਂ, ਉਹ ਮਿਲਦੇ ਹੀ ਮਿਲਦੇ ਨੇ।
ਹਾਂ ਹਾਂਜੀ ਬਾਈ, ਹਾਂਜੀ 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 ਹਾਂਜੀ। ਟਾਈਮ ਮਤਲਬ ਕਿ ਹੌਲੀ ਹੌਲੀ ਤੁਹਾਨੂੰ ਟਾਈਮ ਆਉਣਾ, ਕਦੇ ਤਾਂ ਬਾਬਾ ਬਾਂਹ ਫੜੂਗਾ ਹੀ, ਲੱਕ ਕੰਮ ਕਰੂ ਆਪਣਾ, ਹੈ ਹੌਲੀ ਹੌਲੀ ਹੁੰਦਾ ਹੀ ਸਾਰਾ ਸਿਸਟਮ।
ਹੂੰ ਹਾਂ ਹਾਂ, ਚਲੋ ਜਿਵੇਂ ਵੀ ਹੈ ਬਾਈ ਉਹਨਾਂ ਨੇ ਮੋਡੀਫਿਕੇਸ਼ਨ ਕੀਤੀ, ਬਹੁਤ ਵਧੀਆ ਲੱਗਾ ਬਾਈ ਉਹਨਾਂ ਦਾ ਗਰੁੱਪ ਵੀ ਵਧੀਆ ਬਈ, ਵਧੀਆ ਐਂਟਰਟੇਨਮੈਂਟ ਗਰੁੱਪ ਐ ਨਹੀਂਗਾ ਕਿਤੇ। ਤੇ ਬਾਕੀ ਬਾਈ ਉਹਨਾਂ ਦੇ ਟਰੈਕਟਰ ਹੀ ਵਧੀਆ ਮੋਡੀਫਾਈ ਹੋਏ ਨੇ। ਹਜੇ ਦਸ ਕੁ ਮੇਲੇ ਮਿਲਦਾ, ਆਉਂਦੇ ਨਾਲ ਵੀ ਦਸ ਲਾਏ, ਇੰਦੇ ਨਾਲ ਵੀ ਦਸ ਲਾਏ, ਇਹਨਾਂ ਨਾਲ ਤਾਂ ਜੇ ਸਟਾਰਟਿੰਗ।
ਉਹਦੇ ਨਾਲ ਆਏ, ਇਹ ਨਹੀਂ ਲੈ ਕੇ ਗਏ ਸੀ, ਇਹ ਆਪਣਾ ਹੁਣ ਵੀ ਲਿਬੜਿਆ ਹੋਇਆ ਇਹ ਆਪਾਂ ਮਤਲਬ ਕਿ ਹੁਣੀ ਝੋਨਾ ਲਾ ਕੇ ਹਟੇ ਆ।
ਅੱਛਾ ਅੱਛਾ, ਇੱਕ ਮੇਰੀ ਖੇਤੀ ਦੀ ਗੱਲ ਆਈ, ਖੇਤੀ ਦੇ ਵਿੱਚ ਬਾਈ ਤੁਸੀਂ ਵੀ ਕਹਿੰਦੇ ਜੇ ਨਾ ਟਰੈਕਟਰ
ਹਾਂਜੀ ਬਾਈ,
ਹਾਂਜੀ ਹਾਂਜੀ
ਚੱਲ ਜਾਂਦੇ ਆ
ਹਾਂਜੀ ਬਾਈ,
ਹਾਂਜੀ।
ਯਾਰ, ਮੰਨ ਲਓ ਇੰਨੇ ਇੰਨੇ ਸੀਸੀ ਤੇਲ ਖੁੱਲਿਆ ਹੁੰਦਾ ਹੈ ਨਾ, ਤੇ ਯਾਰ ਵੱਧ ਨਹੀਂ ਖਾਂਦਾ ਤੇਲ?
ਹਾਂਜੀ ਬਾਈ।
ਨਹੀਂ, ਘੱਟ ਖਾਂਦਾ, ਲੋਡ ਨਹੀਂ ਆਉਂਦਾ ਨਾ।
ਘੱਟ ਖਾਂਦਾ ਯਾਰ।
ਪੰਦਰਾਂ ਸੌ ਆਰਪੀਐਮ ਤੇ ਚਲਾਉਣੇ ਆ, ਸਹੀ ਚੱਲਦਾ, ਕਿੰਨਾ ਮਰਜ਼ੀ
ਹਾਂ,
ਮੰਨ ਲਓ ਯਾਰ ਇੰਨਾ ਇੰਨਾ ਤੀਹ ਸੀਸੀ, ਪੈਂਤੀ ਸੀਸੀ ਜਾਂ ਜੋ
ਕੰਮ ਲਈ ਚਲੋ।
ਜਿਵੇਂ ਜਿਵੇਂ ਤੁਹਾਨੂੰ ਸੱਚ ਦੱਸਦੇ ਆ, ਐਵੇਂ ਆਪਾਂ ਝੂਠ ਨਹੀਂ ਮਾਰਦੇ।
ਵੀ ਯਾਰ ਪੱਚੀ ਸੀ। ਹਾਂਜੀ
ਹੁਣ ਆਪਣੇ ਆਹ ਸੋਨਾਲੀਕਾ ਦਾ ਮਤਲਬ ਅਠਾਈ ਸੀਸੀ ਜਿਵੇਂ ਕਿ ਟੋਚਨ ਮੁਕਾਬਲੇ ਤੇ ਵੀ ਅਠਾਈ ਤੇ ਚੱਲਦਾ ਟਰਾਲੀ 'ਚ ਵੀ, ਅਸੀਂ ਕਦੇ ਛੇੜੇ ਨਹੀਂ, ਇੱਕ ਵਾਰੀ ਕਰ ਲਿਆ ਜਿਹੜਾ ਇਹਨੇ ਮੰਨ ਮੰਨ ਲਓ ਅਸੀਂ ਇਹਦਾ ਤੇਲ ਘਟਾ ਕੇ ਵੀ ਦੇਖਿਆ ਕਿ ਮਤਲਬ ਕਿ ਟਰਾਇਲ ਲੈ ਕੇ ਦੇਖਿਆ ਇੱਕ ਤਰ੍ਹਾਂ ਦਾ, ਘਟਾ ਲੈਣਾ ਤੇਲ ਜ਼ਿਆਦਾ ਖਾਂਦੇ ਇਹ, ਤੇ ਖੁੱਲਾ ਹਾਂ ਦਬ ਕੇ ਜ਼ਿਆਦਾ ਖਾਂਦੇ ਆ, ਜਿਵੇਂ ਅਠਾਈ ਸੀਸੀ ਤੇ ਬਹੁਤ ਘੱਟ ਤੇਲ ਖਾਂਦੇ ਆ, ਬਾਈ ਵਾਸਤੇ ਬੈਸਟ ਹੈ।
ਹਾਂਜੀ, ਹਾਂ ਹਾਂ, ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ, ਵੀ ਦਬ ਕੇ ਜ਼ਿਆਦਾ ਖਾਂਦਾ। ਠੀਕ ਹੈ। ਬਾਕੀ ਇੱਕ ਬਾਈ ਲੋਡ ਮੁਤਾਬਕ ਗੱਲ ਕਰਦੇ ਸੀ ਨਾ
ਅਗਲਾ ਕਹਿੰਦਾ ਮੋਡੀਫਿਕੇਸ਼ਨ ਕਰਕੇ ਐਵੇਂ ਹੋ ਜਾਂਦਾ,
ਹਾਂਜੀ ਹਾਂਜੀ,
ਵੀ ਲੋਡ ਦੇ ਹਿਸਾਬ ਤੇ ਖਾਣਾ, ਇਹ ਨਹੀਂਗਾ ਮਤਲਬ ਜੇ ਮੋਟੇ ਪਲੰਜਰ ਪਾਏ ਜਾਂ ਆਪਾਂ ਮੋਡੀਫਿਕੇਸ਼ਨ ਕੀਤੀ ਵੀ ਫਾਲਤੂ ਖਾ ਜਾਏਗਾ ਹਨਾ,
ਨਹੀਂ ਖਾਂਦਾ ਨਹੀਂ।
ਨਹੀਂ ਖਾਂਦਾ ਬਾਈ।
ਵੀ ਨਾਰਮਲ ਹੀ ਹੈ। ਉਹੀ ਆਪਣੇ ਤੇਰਾਂ ਆਲ ਪੈਂਦੇ ਹੋਣੇ ਉਹੀ ਇਹਨਾਂ ਮਗਰ ਕਿ ਕੋਈ
ਆਰਪੀਐਮ ਦੇ ਹਿਸਾਬ ਨਾਲ ਖਾਣਾ। ਜੇ ਹੁਣ ਹਲ ਤਾਂ ਹਾਂ ਤੇਰਾਂ ਪਾ ਲਓ, ਪੰਦਰਾਂ ਪਾ ਲਓ, ਭਾਵੇਂ ਗਿਆਰਾਂ ਪਾ ਲਓ,
ਹਾਂਜੀ ਹਾਂਜੀ ਬਾਈ,
ਪਰਵਾਹ ਤਾਂ ਹੈ ਨਹੀਂਗੀ, ਨਾ ਵੈਸੇ ਆਪਾਂ ਨਾਰਮਲ ਜਿਹੜੇ ਪਾਉਣੇ ਉਹ।
ਨਾ ਕੋਈ ਪਰਵਾਹ ਨਹੀਂ ਬਾਈ।
ਗਿਆਰਾਂ ਪਾ ਲਓ, ਫਿਰ ਵੀ ਇਹਨੇ ਢਾਈ ਪਲੱਸ ਹੀ ਖਾਣਾ।
ਅੱਛਾ, ਢਾਈ ਢਾਈ ਪਲੱਸ ਬਸ ਇੱਥੇ ਰਹਿਣਾ।
ਤੇ ਹਾਂ, ਕਿੱਲੇ ਤੇ ਇੱਥੇ ਹੀ ਔਸਤ ਪਾਉਣੀ ਹੈ।
ਬਾਈ ਦੇਖੋ ਪਾਵਰ ਤਾਂ ਇਹਨਾਂ ਤੁਹਾਨੂੰ ਪਤਾ, ਤੁਹਾਨੂੰ ਦੱਸ ਕਹਿਣਾ ਅੱਸੀ ਪਚਾਸੀ ਨੱਬੇ ਲਾ ਲਓ ਅੰਦਾਜ਼ਾ ਆਪਾਂ ਹਨਾ ਕਿ ਇੱਥੋਂ ਤਾਈਂ ਮਾਰਦਾ ਜ਼ੋਰ ਕਿ ਗਿਆਰਾਂ ਤੇਰਾਂ ਤਾਂ ਨਾਰਮਲ ਜਿਹੀਆਂ ਗੱਲਾਂ ਇਹਨਾਂ ਵਾਸਤੇ, ਤੇ ਇਹਦੇ ਮਗਰ ਮੰਨ ਲਓ ਸਤਾਰਾਂ ਵੀ ਪਾਏ ਹੋਣਾ ਇਹਨੇ ਤਾਂ ਮੈਨੂੰ ਐਂ ਲੱਗਦਾ ਬਹੁਤ ਘੱਟ ਤੇਲ ਖਾਣਾ ਇਹਨਾਂ ਨੂੰ।
ਹਾਂ, ਜੋ ਵੀ ਹੈ ਯਾਰ ਪਾਵਰ। ਹਾਂ, ਅੰਦਾਜ਼ਾ। ਹਾਂ, ਠੀਕ ਹੈ, ਠੀਕ ਹੈ। ਯਾਰ
ਗਿਆਰਾਂ ਤੇਰਾਂ ਪਾ ਕੇ ਤਾਂ ਇਹਨਾਂ ਦਾ ਸੂਈ ਨਹੀਂ ਹਲਦੀ।
ਯਾਰ ਮੈਂ ਇਹ ਸੋਚਦਾ ਸੀ ਨਾ ਵੀ ਜਿਵੇਂ ਇੰਨੀ ਵੱਡੀ ਟਰਬੋ ਲਾਤੀ ਇਕਾਹਠ ਨੰਬਰ ਹੈ ਨਾ, ਉਹ ਪੰਪ ਦੀ ਮੋਡੀਫਿਕੇਸ਼ਨ ਕਰਤੀ, ਇੰਨਾ ਇੰਨਾ ਤੇਲ ਵਧਾਤਾ, ਤਾਂ ਮੈਨੂੰ ਐ ਸੀ ਵੀ ਟਰੈਕਟਰ ਨਹੀਂ ਚੱਲਦੇ ਯਾਰ ਬਾਈ ਤੇ ਹਨਾ, ਵੀ
ਹਾਂਜੀ ਬਾਈ,
ਨਹੀਂ ਨਹੀਂ ਨਹੀਂ,
ਜਿੰਨੀ ਮੋਡੀਫਿਕੇਸ਼ਨ ਹੋ ਗਈ ਵੀ ਮੈਂ ਸੋਚਦਾ ਸੀ ਨਹੀਂ ਚੱਲਦੇ ਯਾਰ, ਘਰੇ ਖੜੇ ਸਹੀ ਚੱਲਦੇ ਆ, ਵੀ ਆਪ ਦੀ ਖੇਤੀ ਮੰਨ ਲਓ ਆਪਾਂ ਕਰਦੇ ਹਾਂ ਉਹੀ।
ਚੱਲਦੇ ਆ, ਸਹੀ ਚੱਲਦੇ ਜਮਾ ਜਮਾ ਸਹੀ ਚੱਲਦੇ ਵੀ ਆਪਾਂ ਵੀ ਤਾਂ ਬਾਹੀ ਕਰਦੇ ਆ ਇਹਨਾਂ ਨਾਲ ਲੈਂਦੇ ਆ ਖੇਤੀ ਦਾ ਕੰਮ।
ਹਾਂ ਬਾਈ ਗੱਲ।
ਬਾਹੀ ਵੀ ਕਰਦੇ ਹੁਣ ਅਸੀਂ ਲਾ ਲਓ, ਤੁਹਾਨੂੰ ਦੱਸਿਆ ਕਿ ਮਿਡਲ ਕਲਾਸ ਫੈਮਿਲੀ ਚੋਂ ਅਸੀਂ ਤੀਹ ਕਿੱਲੇ ਅਸੀਂ ਬਾਹੀ ਕਰਦੇ ਹਾਂ, ਤੇ ਲਾ ਲਓ ਅਸੀਂ ਠੇਕੇ ਠੁਕੇ ਤੇ ਵੀ ਲੈ ਕੇ ਕਰਦੇ ਹਾਂ।
ਹੂੰ ਹੂੰ ਹੂੰ
ਤੁਹਾਨੂੰ ਦੱਸਿਆ ਕਿ ਸ਼ੌਂਕ ਪੂਰਦੇ ਹੈਗੇ, ਨਸ਼ਾ ਨਹੀਂ ਕਰਦੇ।
ਹਾਂ, ਸਾਰਾ ਕੰਮ ਹੀ ਕਰੀ। ਹਾਂ ਹਾਂ ਹਾਂ
ਆਪਣੇ ਕੋਲ ਠੇਕੇ ਤੇ ਬਾਈ ਤੇਈ ਕਿੱਲੇ ਠੇਕੇ ਤੇ ਵਾਹਣਾ ਹੈ, ਆਪਣਾ ਭਰਾ ਹੈਗਾ ਦੋਨੇ ਅਸੀਂ ਕੋਠੇ ਇਕੱਠੇ ਕੰਮ ਕਰਦੇ ਹਾਂ ਗੈਰੀ ਤੇ ਮੈਂ।
ਹਾਂ ਹਾਂ। ਅੱਛਾ ਜੀ, ਠੀਕ ਹੈ ਜੀ। ਇਹ ਬਾਈ, ਅੱਛਾ ਠੀਕ ਹੈ ਜੀ, ਇਹ ਬਾਈ ਨੇ ਇਕੱਠੇ ਕੰਮ ਕਰਦੇ।
ਹਾਂਜੀ ਬਾਈ, ਹਾਂਜੀ ਬਾਈ, ਆਹ ਹਾਂਜੀ ਬਾਈ, ਤੇ ਸ਼ੌਂਕ ਪੂਰਾ ਕਰਦੇ ਆ, ਮਤਲਬ ਕੰਮ ਵੀ ਕਰੀਦਾ, ਸ਼ੌਂਕ ਵੀ ਕਰੀਦਾ, ਹਾਂ ਸਵਾਦ ਲਈਦਾ ਫੁੱਲ ਬਾਈ ਜ਼ਿੰਦਗੀ ਦਾ, ਮੇਨ ਗੱਲ ਹੈ ਇਹਦੀ।
ਹਾਂ ਵੀ ਸਵਾਦ ਵੀ ਲਈਦਾ, ਜ਼ਿੰਦਗੀ ਜਿਉਣੀ ਦੀ ਹੈ ਯਾਰ।
ਤੇ ਹੁਣ ਅਸੀਂ ਤਿਆਰ ਆਪ ਕਰਦੇ ਹਾਂ, ਜੇ ਕਿਸੇ ਨੇ ਕਰਾਉਣਾ ਹੋਵੇ ਕਰ ਵੀ ਦਿੰਦੇ ਆ।
ਅੱਛਾ, ਵੀ ਤਿਆਰ ਆਪ ਹੀ ਕਰਦੇ।
ਮੋਡੀਫਿਕੇਸ਼ਨ ਹਾਂ ਕਿਸੇ ਨੇ ਕਰਾਉਣਾ ਹੋਵੇ
ਬਾਕੀ ਬਈ ਯਾਰ ਕਿਸੇ ਦੀਆਂ ਮੰਨ ਲਾ ਮਿੰਨਤਾਂ ਨਹੀਂ ਮਿਹਨਤਾਂ ਨਹੀਂ ਕਰੀਆਂ, ਠੀਕ ਹੈ।
ਅੱਛਾ ਜੀ।
ਜੋ ਵੀ ਕੁਝ ਕਰਿਆ ਆਪਦੇ ਦਮ ਤੇ ਕਰਿਆ, ਕਿਸੇ ਨੂੰ ਇਹ ਨਹੀਂ ਆਖਿਆ ਵੀ ਯਾਰ ਸਾਡੀ ਸਟੋਰੀ ਪਾ ਦੇ ਜਾਂ ਮੰਨ ਲਾ ਕੁਛ ਹੋਰ ਕਰਦੇ।
ਹਾਂ ਹਾਂ, ਵੀ ਪ੍ਰਮੋਸ਼ਨ ਕਰਦੇ।
ਬਹੁਤ ਪ੍ਰਮੋਸ਼ਨ ਕਰਦੇ ਬਹੁਤ ਯਾਰ, ਯਾਰ ਦੋਸਤ ਹੈਗੇ ਵੀ ਆਪਣੇ ਨਾਲ, ਠੀਕ ਹੈ।
ਹਾਂ
ਤੁਹਾਨੂੰ ਮੋਹ ਪ੍ਰੇਮ ਸੀ ਸਾਡੇ ਕੋਲ, ਤੁਸੀਂ ਆ ਗਏ ਹਨਾ।
ਹਾਂ ਹਾਂ ਹਾਂ,
ਤੇ ਪਰ ਜੋ ਕੰਮ ਕਰਦੇ ਸੀ ਆਪਦੇ ਸਿਰ ਤੇ ਕਰਦੇ ਹਾਂ, ਕਿਸੇ ਦੀਆਂ ਮਿੰਨਤਾਂ ਨਹੀਂ ਕਰਦੇ।
ਠੀਕ ਹੈ,
ਜਿਵੇਂ ਆਪਣੇ ਇੱਥੇ ਕਹਿੰਦੇ ਨਹੀਂ ਸੀ, ਆ ਜਿਵੇਂ ਆਪਣੇ ਆਪਣਾ ਟਰੈਕਟਰ ਦਾ ਬ੍ਰੇਕ ਟੁੱਟੇ ਸੀ, ਲੋਕਾਂ ਦਾ ਪਤਾ ਨਹੀਂ ਸੀ ਕਿ ਇਹ ਆ ਜਵਾਕ ਆਗਾ ਫਲਾਨਾ ਆਗਾ, ਆਪਾਂ ਨੂੰ ਕਹਿੰਦੇ ਨਹੀਂ ਸੀਗੇ।
ਮੇਨ ਗੱਲ ਜੈਲਸੀ ਵਾਲੇ ਵਾਧੂ ਹੁੰਦੇ ਆ ਯਾਰ ਵੀ ਇਹ ਨਸ਼ਾ ਵਗੈਰਾ ਕਰਦੇ ਆ, ਜਨਤਾ ਨੂੰ ਪੁੱਠੇ ਕੰਮਾਂ ਤੇ ਲਾਈ ਜਾਂਦੇ ਹਨਾ।
ਆ ਬਹੁਤ ਬਦਨਾਮ ਕੀਤਾ ਆਪਾਂ ਨੂੰ, ਆਪਣੇ ਘਰੇ ਵੀ ਗੱਲ ਗਈ ਹੈ ਕਿ ਟਰੈਕਟਰ ਤੋੜੀ ਜਾਂਦਾ, ਮੈਂ ਹੁੰਦਾ ਤਾਂ ਆਹ ਕਰ ਦਿੰਦਾ, ਆਹ ਗੱਲਾਂ ਕਹੀਆਂ ਲੋਕਾਂ ਨੇ ਕਿ ਮੈਂ ਟਰੈਕਟਰ ਤੇ ਬੈਠਾ ਹੁੰਦਾ ਤਾਂ ਆਹ ਕਰ ਦਿੰਦਾ।
ਠੀਕ।
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਕੋਈ ਵੀ ਹੈ ਭਾਵੇਂ ਜੈਲਸੀ ਵਾਲੇ ਹੈ, ਜੈਲਸੀ ਵਾਲੇ ਕਹਿਣਗੇ ਅਸਲ ਵਿੱਚ ਤਾਂ ਕਿ ਆਪਦਾ ਬਈ ਆਪਦੇ ਦਮ ਤੇ ਆਪਦਾ ਕੱਢ ਕੇ ਲਿਆਓ, ਫਿਰ ਪਤਾ ਲੱਗਦਾ।
ਹੂੰ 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 ਠੀਕ ਹੈ।
ਬਗਾਨੀ ਚੀਜ਼ ਤਾਂ ਮੈਂ ਵੀ ਕਹਿ ਦੂੰ ਕਿ ਐਂ ਕਰ ਦੂੰ ਬਾਈ, ਸਹੀ ਗੱਲ ਆ ਨਾ।
ਹਾਂ ਬਈ, ਜਦੋਂ ਆਪਦਾ ਤੋੜਨਾ ਪੈਂਦਾ ਲੋਹਾ ਉਦੋਂ ਪਤਾ ਲੱਗਦਾ।
ਹਾਂ ਆਪਦਾ ਇਸ ਕੰਮ ਵਾਸਤੇ ਪੈਸਾ ਨਹੀਂ ਬਾਈ, ਜਿਗਰਾ ਚਾਹੀਦਾ ਇਹਨਾਂ ਨੂੰ ਚਲਾਉਣ ਵਾਸਤੇ ਤੇ ਤੋੜਨ ਵਾਸਤੇ।
ਦੋਨੇ ਜੀ।
ਹੈ ਹੁਣ ਤੇਈ ਮਾਡਲ ਆ ਤੁਹਾਡੇ ਸਾਹਮਣੇ, ਮੈਨੂੰ ਲੱਗਦਾ।
ਠੀਕ ਹੈ। ਯਾਰ ਨਵਾਂ ਨਵੇਂ ਟਰੈਕਟਰ ਨੂੰ ਚਾਬੀ ਲਾਉਣ ਨੂੰ ਜੀ ਨਹੀਂ ਕਰਦਾ ਜੇ ਅਸਲ ਗੱਲ ਦੱਸੀਏ ਤਾਂ।
ਹਾਂ ਹਾਂ ਬਾਈ, ਹਾਂ
ਤੂੰ ਤੇਈ ਮਾਡਲ ਮੰਨ ਲਓ, ਸਾਰਾ ਕੁਝ ਕੀਤਾ ਤੂੰ ਇਹਦੇ ਉੱਤੇ ਮੋਡੀਫਿਕੇਸ਼ਨ ਕੀਤੀ, ਤੂੰ ਚੇਂਜਰ ਗੇਅਰ ਤੋਂ ਵੀ ਸਿੰਪਲ ਗੇਅਰ ਤੇ।
ਹਾਂ ਹਾਂਜੀ ਬਾਈ, ਆਪਾਂ ਗੇਅਰ ਚੇਂਜ ਕੀਤਾ ਇਹਦਾ, ਹੁਣ ਚੇਂਜਰ ਗੇਅਰ ਕੱਢਤਾ, ਦੇਖੋ ਫੁੱਲ ਮੋਡੀਫਿਕੇਸ਼ਨ ਕੀਤੀ ਇਹਦੀ, ਜਿੰਨੀ ਮਤਲਬ ਕਿ ਹੌਲੀ ਹੌਲੀ ਨੌਲੇਜ ਆਈ ਜਾਂਦੀ ਹੈ।
ਠੀਕ ਹੈ। ਹੂੰ ਹਾਂ ਹਾਂ
ਤੁਹਾਨੂੰ ਦੱਸਿਆ ਕਿ ਆਪਾਂ ਹਾਰ ਕੇ ਨਹੀਂ ਆਏ, ਸਿੱਖ ਕੇ ਆਏ ਹਮੇਸ਼ਾ ਹੀ।
ਹਾਂ, ਸਿੱਖ ਕੇ ਆਏ ਆ ਵੀ।
ਆਪਾਂ ਹਾਰ ਕੇ ਵੀ ਖੁਸ਼ ਰਹੇ ਆ ਤੇ ਜਿੱਤ ਕੇ ਤਾਂ ਖੁਸ਼ ਰਹਿੰਦੇ ਹੀ ਬੰਦਾ।
ਹਾਂ ਹਾਂ ਹਾਂ।
ਹਾਂ ਆਪਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ ਕਿਸੇ ਨਾਲ ਵੀ, ਕਿਸੇ ਬੰਦੇ ਨਾਲ ਵੀ।
ਬਾਕੀ ਬਾਈ ਜਿਵੇਂ ਕਹਿੰਦਾ ਪਿਆ ਸੀ ਨਾ, ਮੋਡੀਫਿਕੇਸ਼ਨ ਕਰ ਦਾਂਗੇ, ਜੋ ਵੀ ਤੁਸੀਂ ਕਰਕੇ ਦੋਗੇ ਅਗਲੇ ਦਾ ਟਰੈਕਟਰ ਖੇਤੀ ਵਾਸਤੇ ਖੇਤੀ ਵਾਸਤੇ ਕਰਕੇ ਦੋਗੇ ਹਨਾ।
ਹਾਂਜੀ ਬਾਈ,
ਜੇ ਮੰਨ ਕੇ ਚਲੋ ਅਗਲੇ ਨੇ ਟੋਚਨ ਮੇਲਿਆਂ 'ਚ ਚਲਾਉਣਾ, ਤੁਹਾਡੇ ਗਰੁੱਪ 'ਚ ਚਲਾਉਣਾ, ਉਹ ਚਲੋ ਲਹਿਦਾ ਗੱਲਾਂ ਨੇ, ਉਹ ਅਗਲਾ ਕਿਵੇਂ ਵੀ ਕਰੇ ਹਨਾ।
ਕਰਦੇ ਆ ਕਰਦੇ
ਤੇ ਵੀਰੇ ਕੋਈ ਨੰਬਰ ਵਗੈਰਾ ਕੋਈ ਜਾਂ ਆਪਣਾ ਕੋਈ ਥਾਂ ਲੋਕੇਸ਼ਨ ਦੱਸੀਏ ਯਾਰ ਹਨਾ, ਜੇ ਕਿਸੇ ਨੇ ਕਰਾਉਣਾ ਵੀ ਆਪਣੇ ਨੇੜੇ ਤੇੜੇ ਦੇ।
ਮੈਂ ਲੋਕੇਸ਼ਨ ਬਾਈ ਮੰਨ ਲਓ ਕਿ ਆਪਾਂ ਇੱਥੇ ਆਪਾਂ ਬਾਈ ਬਿੰਦਰ ਤੋਂ ਹੀ ਕੰਮ ਕਰਾਉਣੇ ਹੈਗੇ, ਆਪਣਾ ਰੋਡ ਕਿਉ ਤੇ ਹਨਾ ਬਾਈ, ਤੇ ਉੱਥੇ ਹੀ ਕੰਮ ਕਰਾਉਣੇ ਹੈਗੇ।
ਹਾਂ।
ਹੂੰ ਹੂੰ
ਤੇ ਲੋਕੇਸ਼ਨ ਮੰਨ ਲਓ ਕਿ ਸਾਡਾ ਨੰਬਰ ਹੈ, ਮੇਰਾ ਨੰਬਰ ਹੈਗਾ ਉਨਾਸੀ ਸੱਤ ਸੌ ਤੀਹ ਇੱਕੀ ਦੋ ਸੌ ਸਤਾਹਠ।
ਠੀਕ ਹੈ ਜੀ।
ਕਿ ਆਪਾਂ ਐਵੇਂ ਲੋਕਾਂ ਆਪਾਂ ਧੱਕਾ ਨਹੀਂ ਕਰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿ ਨਜਾਇਜ਼ ਪੈਸੇ ਨਹੀਂ ਲੈਂਦੇ ਕਿ ਆਪਾਂ ਪੈਸੇ ਵਾਸਤੇ ਕਿ ਆਪਣਾ ਜੁੜਨਗੇ ਭਰਾ ਜੁੜਨਗੇ, ਅਸੀਂ ਕਹਿੰਦੇ ਕਿ ਸਾਡੇ ਨਾਲ ਹੋਰ ਭਰਾ ਜੁੜਨ, ਮੇਨ ਗੱਲ।
ਹਾਂ ਹੂੰ ਯਾਰ ਅਗਲੇ ਨੂੰ ਕਹਿ ਕੇ ਕਰਾਂਗੇ। ਹਾਂ, ਕਹਿ ਕੇ ਕਰਾਂਗੇ ਕੰਮ ਵੀ ਆ ਯਾਰ ਆ ਹੋਇਆ।
ਹਾਂ ਇਹ ਹੋਇਆ, ਆਪਾਂ ਕੋਈ ਨਜਾਇਜ਼ ਧੱਕਾ ਨਹੀਂ ਕਰਦੇ। ਮੇਨ ਗੱਲ ਅਸੀਂ ਭਰਾ ਜੋੜਨੇ ਆਪਣੇ ਨਾਲ ਜਿੰਨੇ ਹੋ ਸਕਣ ਪਿਆਰ।
ਹੂੰ ਬਸ ਠੀਕ ਠੀਕ ਹੈ ਜੀ। ਬਈ ਆਪ ਦਾ ਵੀ ਨੰਬਰ ਦੱਸ ਦਿਓ ਤੁਸੀਂ ਕਈ।
ਆਪਣਾ ਨੰਬਰ ਹੈ ਚੁਰਾਨਵੇਂ ਛੇ ਛੱਤੀ ਪੱਚੀ ਅੱਠ ਸੌ ਅੜਤਾਲੀ ਜੀ।
ਹਾਂਜੀ, ਠੀਕ ਹੈ ਜੀ। ਬਾਈ ਇੱਕ ਵਾਰੀ ਤੁਸੀਂ ਨੰਬਰ ਫਿਰ ਦੱਸ ਦਿਓ ਫੇਰ ਬੰਦਾ।
ਆਪਣਾ ਨੰਬਰ ਆ ਬਾਈ ਉਨਾਸੀ ਸੱਤ ਸੌ ਤੀਹ ਇੱਕੀ ਦੋ ਸੌ ਸਤਾਹਠ ਬਾਈ।
ਹਾਂ, ਠੀਕ ਹੈ ਵੀਰੇ।
ਹਾਂਜੀ ਬਾਈ,
ਤੇ ਬਾਕੀ ਯਾਰ ਵੀਡੀਓ ਕਿਵੇਂ ਲੱਗੀ, ਹੁਣ ਤੁਹਾਨੂੰ ਦਿਖਾਉਣੇ ਥੋੜੀ ਟ੍ਰਾਇਲ ਕਰਕੇ ਇਹਨਾਂ ਟਰੈਕਟਰਾਂ ਦੀ ਨਾ, ਜੋ ਵੀ ਉਹ ਜਿਹੜੇ ਤਿਆਰ ਕਰਨੇ ਆ ਉਹਨਾਂ ਨੂੰ ਚਲੋ ਇੱਕ ਸਾਈਡ, ਜਿਹੜੇ ਚੱਲ ਰਹੇ ਨੇ ਤੇ ਉਹਨਾਂ ਦੀ ਇੱਕ ਸਾਈਡ।
ਹਾਂਜੀ ਬਾਈ। ਇਹਦਾ ਵਿਚਾਰਾ ਇਹ ਧੋਤਾ ਵੀ ਨਹੀਂ, ਕੱਦੂ ਚ ਲਿਆ ਕੇ ਸਾਈਡ ਤੇ ਹੀ ਲਾ ਰੱਖਿਆ ਸੀ।
ਆਹ ਵੀ ਖੇਤੀ।
ਇੱਕ ਘੱਗਰ ਦਰਿਆ ਵੱਧ ਗਿਆ ਤੇ ਇੱਕ ਛੋਟੇ ਮੋਟੇ ਕੰਮ ਹੋ ਜਾਂਦੇ ਬਾਈ ਹਨਾ, ਤੇ ਹੁਣ ਇਹ ਵਿਚਾਰੇ ਨੂੰ ਧੋਣਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਹੁਣ
ਹਾਂ, ਇਹ ਥੋੜੇ ਦਿਨ ਹੀ ਹੋਇਆ ਇਹਨੂੰ ਕ- ਕੱਢੇ ਨੂੰ ਕੱਦੂ ਚੋਂ, ਨਾਰਮਲ ਪਾਣੀ ਮਾਰ ਕੇ ਛੱਡਿਆ ਹੋਇਆ, ਹੁਣ ਕਰਦੇ ਇਹਨੂੰ ਸਫਾਈ ਇਹਦੀ।
ਠੀਕ ਹੈ। ਚਲੋ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ।
ਹਾਂਜੀ ਬਾਈ, ਹਾਂਜੀ ਬਾਈ, ਜ਼ਰੂਰ।
ਤੇ ਧੰਨਵਾਦ ਸਾਰਾ ਗਰੁੱਪ ਬਾਈਆਂ ਦਾ, ਸਾਰੇ ਪਿੰਡ ਦੇ ਮੁੰਡੇ ਆਏ ਹੋਏ ਨੇ ਜਿਹੜੇ ਵੀ ਗਰੁੱਪ 'ਚ ਨਾ ਹੈਗੇ ਨੇ, ਛੋਟੇ ਤੋਂ ਲੈ ਕੇ ਸਾਰੇ ਵੱਡੇ ਨਾ, ਉਹ ਬਾਈ ਵੀ ਸਾਰੇ ਨਾਲ ਆਏ ਨੇ ਯਾਰ ਇੱਥੇ ਵੀ ਵੀਡੀਓ ਬਣਨੀ ਹੈ, ਸਾਰਾ ਕੁਝ, ਸਾਰੇ ਟਰੈਕਟਰ ਲੈ ਕੇ ਆਏ ਨੇ।
ਧੰਨਵਾਦ ਬਾਈ ਤੁਹਾਡਾ।
ਤੇ ਬਾਈ ਉਹਨਾਂ ਨੂੰ ਮੈਂ ਪਹਿਲਾਂ ਤੋਂ ਫੋਨ ਨੰਬਰ ਬਾਈ ਉਹਨਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕੀਤਾ, ਬਾਈ ਉਹਨਾਂ ਨੇ ਨੰਬਰ ਦਿੱਤਾ, ਕੋਈ ਐਵੇਂ ਦੀ ਹਾਂ ਕੋਈ ਉਹ ਨਹੀਂ ਸੀ ਵੀ ਬਾਈਆਂ ਨੇ ਐ ਕਿਹਾ ਯਾਰ ਬਈ ਅੱਜ ਕਰਦੇ ਜਾਂ ਕਰ, ਉਹ ਗੱਲ ਨਹੀਂ ਹੋਈ ਸਾਡੇ ਨਾਲ ਕਦੇ।
ਤੁਹਾਨੂੰ ਦੱਸ ਕੇ ਟਾਈਮ ਬਾਈ ਆਪਣਾ ਮਤਲਬ ਕਿ ਪਿਆਰ ਕਰਨ ਵਾਲੇ ਲਿਹਾਜੀ ਬਹੁਤ ਹੈ ਹਨਾ। ਅਹ ਹਾਂਜੀ ਬਾਈ, ਜਿਵੇਂ ਕਿ ਆਪਣਾ ਧਰਤੀ ਤੱਕ ਤੇ ਚੈਨਲ ਬਣਿਆ, ਬਹੁਤ ਜ਼ਿਆਦਾ ਹੀ ਬਣ ਗਏ।
ਹੂੰ
ਸਾਨੂੰ ਤਾਂ ਮੈਨੂੰ ਐਂ ਲੱਗਦਾ ਕਿ ਆਪਣੇ ਭਰਾਵਾਂ ਦੇ ਇੰਨੇ ਚੈਨਲ ਨੇ ਪਿਆਰ ਕਰਨ ਵਾਲਿਆਂ ਦੇ ਕਿ ਸਾਡੇ ਚੈਨਲ ਦਾ ਤਾਂ ਪਤਾ ਹੀ ਨਹੀਂ ਕਿ ਸਾਡਾ ਚੈਨਲ ਕਿਹੜਾ ਹੈ।
ਹਾਂ ਹੂੰ ਹੂੰ ਬਈ ਕਿਹੜਾ ਅਸਲੀ ਕਿਹੜਾ?
ਹਾਂ, ਅਸਲੀ ਕਿਹੜਾ ਹੈ, ਕਿ ਅਸੀਂ ਆਪਣੇ ਜਿਹੜੇ ਟਰੈਕਟਰ ਚਲਾਉਂਦੇ ਆ, ਸਾਡੇ ਚੈਨਲ ਦਾ ਤਾਂ ਪਤਾ ਹੀ ਨਹੀਂ ਕਿ ਭਰਾ ਪਿਆਰ ਕਰਨ ਵਾਲੇ ਨੇ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਬਣਾਓ ਹਨਾ, ਪਿਆਰ ਕਰੋ।
ਹਾਂ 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 ਠੀਕ ਬਣਾਓ ਚਲਾਓ।
ਮੈਂ ਸਾਨੂੰ ਤਾਂ ਪਿਆਰ ਦੀ।
ਮਿਲਦੇ ਹਾਂ ਕਿਸੇ ਵੀਡੀਓ 'ਚ, ਧੰਨਵਾਦ ਜੀ।
ਹਾਂਜੀ ਬਾਈ,
ਤੁਹਾਡਾ ਵੀ ਧੰਨਵਾਦ ਵੀਰੇ, ਤੁਹਾਡਾ ਵੀ ਵੀਰੇ, ਸਾਰੇ ਗਰੁੱਪ ਦਾ ਵੀਰੇ ਧੰਨਵਾਦ।
ਠੀਕ ਹੈ, ਧੰਨਵਾਦ ਬਾਈ ਤੁਹਾਡਾ।
ਠੀਕ ਹੈ, ਤੁਸੀਂ ਆਪਦਾ ਸਮਾਂ ਕੱਢਿਆ ਜਿਹੜਾ ਨਾ।
ਆਹ ਡੱਬਾ ਬਾਈ ਕਹਿੰਦਾ ਧਰਤੀ ਦਾ ਥ੍ਰੀ ਤਿਆਰ ਕਰਕੇ ਦੇਣਾ ਇਹਨੂੰ ਇਹਦਾ।